ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਲੱਗੇ ਪਏ ਆ ਕੱਖ ਵੱਢਣ। ਸੁਬਾਹ ਸੁਬਾਹ ਛੁੱਟੀ ਅੱਜ। ਛੁੱਟੀ ਵਾਲੇ ਦਿਨ ਤਾਂ ਆਪਾਂ ਮਾਰਨਿੰਗ ਟਾਈਮ ਹੀ ਵੱਢਦੇ ਆ, ਨਹੀਂ ਤਾਂ ਦੁਪਹਿਰ ਨੂੰ ਆ ਕੇ ਕੱਖ ਵੱਢਣੇ ਪੈਂਦੇ ਆ। ਅਜੇ ਬਾਪੂ ਨੂੰ ਹਟਾਉਂਦੇ ਆ, ਹਟਦੇ ਹੀ ਨਹੀਂ ਇਹ। ਅਸੀਂ ਕਹਿੰਦੇ ਵੀ ਰਹਿਣ ਦੇ, ਰਹਿਣ ਦੇ, ਨਾ ਵੱਢ, ਨਾ ਵੱਢ। ਵਿੱਚ ਆਪ ਕਹਿੰਦਾ ਮੈਂ ਵੱਢਣੇ ਆ, ਪੰਗੇ ਲਈ ਜਾਂਦਾ ਫਿਰ। ਕਹਿੰਦਾ ਨਹੀਂ ਵੱਢਣੇ। ਮੈਂ ਕਿਹਾ ਚੱਲ ਹੁਣ ਹਟਦਾ ਹੀ ਨਹੀਂ, ਕਿਆ ਕਰੀਏ ਹੈ ਬਾਪੂ? ਮੈਂ ਤੈਨੂੰ
ਵਿੱਚ ਵਿੱਚ ਬੈਠ ਨਹੀਂ ਹੁੰਦਾ ਹੈਗਾ, ਬੈਠ ਨਹੀਂ ਹੁੰਦਾ ਹੈਗਾ।
ਹੈਂ
ਤੇ ਕੰਮ ਕਰ
ਤੈਨੂੰ ਕਹਿੰਦੇ ਆ ਲੋਕ, ਲੋਕਾਂ ਨੇ ਵਿੱਚ ਕਹਿਣਾ ਕੰਮ ਕਰਾਈ ਜਾਂਦੇ ਆ, ਪਰ ਬਾਪੂ ਦੀ ਇੰਨੀ ਉਮਰ ਦਾ ਕਾਰਨ ਆਹੀ ਆ ਕੰਮ ਕਰਨਾ।
ਕੰਮ ਕਰਦਾ ਚੰਗਾ ਲੱਗਦਾ ਮੈਨੂੰ। ਜਾਂ ਜਾਂ ਤੇ ਬੈਠ ਕੇ ਬੈਠ ਕੇ ਫਿਰ
ਦੇਖਦੇ ਵਿਹਲਾ ਬਹਿ ਗਿਆ।
ਫਿਰ ਉੱਠ ਨਹੀਂ ਹੁੰਦਾ ਹੈਗਾ।
ਹਾਂ, ਟੁਕੜਾ ਲਿਆ ਉੱਧਰ, ਉਹਦੇ ਵਿੱਚ ਪਾਉਂਦੇ ਆ। ਸੁਬਾਹ ਸੁਬਾਹ ਯਾਰ ਕੱਖਾਂ ਦਾ ਵਧੀਆ, ਨਹੀਂ ਤਾਂ ਦੁਪਹਿਰ ਨੂੰ ਨਾ ਕੰਡ ਲੜੀ ਜਾਂਦੀ ਆ। ਸੁਬਾਹ ਸੁਬਾਹ ਹੀ ਠੀਕ ਆ।
ਪੂਰੀ ਆਪਣੇ ਤੇ
ਜੀਰੀ ਪਰ ਵੀ ਦੇਖਦੇ ਸਪਰੇਅ ਕਰਾਉਂਦੇ ਆ, ਡੋਡੀ ਜੀ ਪੈ ਗਈ ਵਿੱਚ, ਡੋਡੀ ਪੈ ਗਈ।
ਹੈਂ ਸਪਰੇਅ ਕਰੋ, ਸਪਰੇਅ ਕਰ ਲਓ ਫਿਰ, ਸਪਰੇਅ ਕਰੋ ਫਿਰ।
ਹਾਂ ਹੈਂ, ਉਹ ਸਪਰੇਅ ਕਰ ਦੇਣੀ ਹੁਣ ਮੈਂ, ਬੱਦਲਬਾਈ ਹੋ ਗਈ ਮੈਂ ਕਿਹਾ ਉਹਦੇ ਕਰਕੇ ਕਾਹਨੂੰ ਉਹ ਕਰਨਾ।
ਇੱਕ ਅੱਧਾ ਦਿਨ ਦੇਖ ਲਓ।
ਹਾਂ ਆ ਬਾਈ ਨਿੰਮਾ ਇਹਦੀ ਡਿਊਟੀ ਲਾਈ ਚਰੀ ਦੀ ਵੀ ਤੈਂ ਚਰੀ ਵੱਢਣੀ ਆ, ਅਸੀਂ ਵੱਢਣਾ ਬਾਜਰਾ।
ਚਰੀ ਵੱਢ ਰਹੇ ਆ ਭਾਈ, ਬਹੁਤ ਲੰਬੀ ਆ, ਬਹੁਤ ਹੌਲੀ।
ਬਹੁਤ
ਬਾਪੂ ਕਹਿੰਦਾ ਤੂੰ ਤੇਜ਼ ਨਹੀਂ ਵੱਢਦਾ। ਮੈਂ ਆ ਕੇ ਭਾਈ ਤੂੰ ਵੱਢ ਲੈ, ਮੈਂ ਬਾਜਰਾ ਵੱਢ ਦੇਣਾ।
ਹੈਂ,
ਚਰੀ ਪਹਿਲਾਂ ਵੱਢਣੀ ਸੌਖੀ, ਦੋ ਦੋ ਟੱਕੇ ਵੱਢ ਹੋਣੇ ਲੈ।
ਚਰੀ ਤਾਂ ਔਖੀ ਬਹੁਤ ਹੈ ਵੱਢਣੀ।
ਹੋਰ
ਹੋਰ ਲਵਪ੍ਰੀਤ ਕਿਆ ਹਾਲ ਹੈ?
ਵਧੀਆ ਵੀਰ, ਵਧੀਆ।
ਹੂੰ ਠੀਕ ਆ ਤੇਰੀ ਹੁਣ
ਨਾਲ ਦੀ ਨਾਲ ਵੱਢਣੀ ਪੈਂਦੀ ਆ, ਵੱਢਣੀ ਵੀ ਪੈਂਦੀ ਆ।
ਹਾਂਜੀ ਹਾਂਜੀ, ਬਸ ਵਧੀਆ।
ਲੱਤ? ਐਕਸਰਸਾਈਜ਼ ਕਰੇ ਕਰ ਮਾੜੀ ਮੋਟੀ ਯਾਰ।
ਬਸ ਸਾਈਕਲ ਹੀ ਚਲਾ ਕੇ ਆਏ ਨੇ ਮੇਲੇ ਤੱਕ।
ਹੈਂ
ਸਾਈਕਲੇ ਚਲਾਉਂਦਾ ਇਹ ਜ਼ਿਆਦਾ।
ਅੱਛਾ, ਕੌਣ ਕੌਣ ਜਾਇਆ ਕਰਦੇ ਆ?
ਹਾਂ, ਇਹ ਸ਼ੌਕ ਹੈ ਇਹਨੂੰ, ਪਹਿਲਾਂ ਟਰੈਕਟਰ ਨਾਲ ਚਲਾਇਆ ਕਰਦਾ ਤਾਂ ਲੈ ਕੇ
ਕੱਲਾ ਹੀ।
ਟਰੈਕਟਰ ਤਾਂ ਇਹਨੂੰ ਸਿਖਾ ਦੇਣਾ ਆਪਾਂ ਨੇ।
ਸਿੱਖ ਗਿਆ, ਚਲਾਉਂਦਾ ਇਹ।
ਬਸ ਠੀਕ ਆ, ਬਸ ਠੀਕ ਆ, ਟਰੈਕਟਰ ਤਾਂ ਇਹਨੂੰ ਸਿਖਾ ਦੇਣਾ।
ਸਾਨੂੰ ਵੀ ਫਾਇਦਾ ਏ, ਜੇ ਘਰਾਂ ਕੋਈ ਹੈ ਨਹੀਂ, ਇਹਨੂੰ ਕਹਿ ਦੇਣਾ ਵੀ ਲਿਆਈ ਆ ਟਰੈਕਟਰ ਸਾਡਾ।
ਹੂੰ ਹਾਂ, ਇਹਨੂੰ ਲਿਆ ਲਿਆ ਕੇ ਨਾਲ।
ਹਾਂ, ਚਲਾ ਲੈਂਦਾ ਇਹ,
ਹੂੰ
ਪਹਿਲਾਂ ਚਲਾ ਕੇ ਲਿਜਾਂਦਾ ਰਿਹਾ ਇਹ।
ਮਿਲੋ ਆਮਨੇ ਨੂੰ। ਆਮਨੇ ਬੁਲਾ, ਸਤਿ ਸ੍ਰੀ ਅਕਾਲ ਓਏ।
ਸਤਿ ਸ੍ਰੀ ਅਕਾਲ ਜੀ।
ਇਹ ਬਾਈ ਕੈਮਰੇ ਤੇ ਜਕੀ ਜਾਂਦਾ ਮੁੰਡਾ, ਇਹਨੂੰ ਕੈਮਰੇ ਮੂਹਰੇ ਲਿਆਉਣਾ ਆਪਾਂ ਨੇ। ਹੋਰ ਜਾਣਾ ਨਹੀਂ ਕਾਲਜ ਹੁਣ?
ਨਹੀਂ ਜਾਣਾ ਅੱਜ।
ਜਾਊਂਗਾ ਅੱਜ ਤਾਂ ਬੱਦਲਬਾਈ ਵੀ ਹੈ, ਚੱਲ ਕਾਲਜ ਤਾਂ ਜਾਣਾ ਹੀ ਪੈਣਾ।
ਹਾਂ ਹਾਂ। ਹਾਂ, ਉਹ ਤਾਂ ਜਾਣਾ ਹੀ ਪੈਣਾ।
ਹੂੰ।
ਹਾਂ,
ਬਹੁਤ ਲੰਬੀ ਆ ਯਾਰ, ਲੈ ਇਹ ਕਿੱਥੇ
ਹੋਰ ਬਹੁਤ ਬਹੁਤ ਚਰੀ ਲੰਬੀ ਆ, ਮੈਨੂੰ ਪਤਾ ਨਾ ਕਿਤਨਾ ਪੱਕੀ।
ਹੇਠਾਂ ਵੀ ਲੱਗਦੀ ਜਾਣੀ ਹੈ, ਵੱਢਦੇ ਕਰਨੀ ਹੈ। ਇੱਧਰ ਘੁੰਮ ਕੇ ਲੈ, ਲੰਬੀ ਬਹੁਤ ਹੈ ਇੱਧਰ ਤਾਂ। ਹੇਠਾਂ ਨਾ ਵੱਢਦੇ ਕਰਨੀ ਆਪਣੇ ਅੱਧੀ ਅੱਧੀ ਕਰ ਲਓ।
ਪਰ ਸਵਾਦ ਵੀ ਇਹੋ ਜਿਹੇ ਕੱਖ ਵੱਢਣੇ ਦਾ, ਸਵਾਦ ਹੀ ਭਰੀ ਹੋਈ ਹੁੰਦੀ ਹੈ।
ਗੰਦੀ ਦਾ ਹੀ ਤਾਂ ਸਵਾਦ ਆ, ਗੰਨੇ ਕਰਕੇ ਹੋ ਗਏ।
ਬਸ ਇੱਧਰ ਨੂੰ ਘੁੰਮ ਕੇ ਨਾ ਮੈਂ ਉਹ ਕਰ ਲੈ। ਅਰੇ ਹਰੇ ਇਹਦੇ ਇੱਥੇ ਦੇ ਨਾ ਬੰਦ ਨਹੀਂ ਯਾਰ।
ਉਹ ਤਾਂ ਕੱਢ ਲੈਂਦੇ ਪਹਿਲਾਂ, ਤੂੰ ਤਾਂ ਐਂ ਵੀ ਨਹੀਂ ਕੱਢਦੇ।
ਫੇਰ
ਤਾਂ ਹੀ ਮੋੜਨੀ ਪੈਣੀ ਹੈ
ਨਹੀਂ ਪਤਾ ਲੱਗ
ਇਹਨੂੰ ਮੋੜਾ। ਹਾਂ, ਤਾਂ ਹੁਣ ਪਾ ਰੱਖੀ।
ਆਹ ਰੱਸੀ ਪਾਉਂਗੇ, ਨਹੀਂ ਲਿਬੜਦੀ ਜਾਣੀ ਹੈ ਫਿਰ, ਕਰਕਲ ਕਿਰਕਲ ਆਉਂਗੀ ਨਾ, ਮੈਂ ਸਾਨੂੰ ਵੀ ਖਾਣ ਹੋਊਗੀ ਹੈ।
ਖਾ ਖਾਂਦੀਆਂ ਨਹੀਂ ਫਿਰ, ਖਾਂਦੇ ਨਹੀਂ।
ਆਪਣੇ ਵਰਗੀ ਆ ਖਿਆਲ ਉਹਨਾਂ ਦਾ ਵੀ ਯਾਰ ਡੰਗਰਾਂ ਦਾ, ਉਹ ਕਿਹੜਾ ਵਿਚਾਰੇ ਬੋਲਣਾ ਉਹਨਾਂ ਨੇ,
ਹੋਰ ਮਿੱਟੀ ਲੱਗ ਜਾਂਦੀ ਫਿਰ ਖਾ ਨਹੀਂ ਹੁੰਦੀ।
ਉਹ ਨਾਲੇ ਉਹਨਾਂ ਨੇ ਕਿਹੜਾ ਬੋਲਣਾ।
ਲਿਆ ਲਿਆ ਲਿਆ, ਇੱਕ ਬਲ ਹੋਰ ਦੇ ਦਿੰਨੇ ਆ, ਲੰਬੀ ਰੱਸੀ ਆ।
ਨਹੀਂ, ਇੱਕ ਇੱਕ ਵਾਰੀ ਗੱਠ ਦੇ ਕੇ ਨਾ ਫੇਰ ਦੇ ਦਿੰਦੇ ਯਾਰ।
ਹਾਂ, ਨਹੀਂ ਇਹਦਾ ਕੱਸ ਪਾਉਣਾ ਫਿਰ ਆਏ।
ਚੱਲ
ਲੈ ਫੜ, ਲੈ ਫੜੀ ਤਾਂ। ਹਾਂ, ਆਪਾਂ ਬਲ ਹੈ ਇੱਧਰ ਬੰਦ ਹੀ ਹੁਣ।
ਹੈਂ, ਉੱਥੇ ਨਾ ਪਾਣੀ ਆ ਚੋਈ ਵਾਲਾ ਗੰਦਾ, ਉਹਦੇ ਨਾਲ ਕਾਹਨੂੰ ਲਿਬੜੂਗੀਆਂ ਯਾਰ।
ਹੂੰ, ਹੋਰ
ਡੰਗਰਾਂ ਤੋਂ ਵਿਚਾਰ ਨੂੰ ਜਿਹੇ ਜਿਹੇ ਮਰਜ਼ੀ ਖਿਲਾ ਦੇ, ਚੱਲ ਆਪਾਂ ਨੂੰ।
ਉਹਨਾਂ ਨੂੰ ਕਿਹਾ ਰੇਤਾ ਪਾ ਦੇ, ਮਿੱਟੀ ਪਾ ਦੇ, ਇਹ ਥੋੜੀ ਆਪਾਂ ਨੇ ਹੁਣ ਦੇਖਣ ਆਪਣਾ।
ਹਾਂ, ਉਹੀ ਤਾਂ ਹੈ ਬਈ। ਬਾਪੂ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮੇਰੇ ਦੇਖ ਤਾਂ ਜੀਰੀ ਦਾ ਹੁਣ
ਆਹ ਧਾਨਾਂ ਦਾ ਯਾਰ ਆਹ ਤਾਂ ਠੀਕ ਤਾਂ ਲੱਗ ਗਿਆ ਜੀ।
ਹਾਂ
ਹਾਂਜੀ, ਹੁਣ ਇਹ ਗੱਦਰ ਹੋ ਗਏ ਬਸ।
ਹਾਂ, ਨਿੱਕਾ ਚਾਚੇ ਪਟਾ ਆਹ ਕਾਤੇ ਆ ਤੇ ਕਾਲੇ ਕਾਲੇ ਜੇ।
ਗੱਦਰ ਤਾਂ ਹੋ ਗਏ ਨਿੰਮੇ।
ਨਹੀਂ ਨਹੀਂ, ਕੋਈ ਨਹੀਂ ਕਰਦਾ ਉਹ ਨਹੀਂ।
ਉਹ ਇਹ ਤਾਂ ਜਿੱਦਣ ਹਵਾ ਚੱਲੀ ਆ ਮਾੜੇ ਮੋਟੇ, ਉਹਦੇ ਕਰਕੇ ਹੋ ਗਏ।
ਨਹੀਂ ਨਹੀਂ, ਹਾਂ ਤਾਂ ਛਿੱਟਾ ਤਾਂ ਬਹੁਤ ਹੈ। ਇਹ ਹੈਗਾ ਜੀ ਚਾਰ ਸੌ ਇਕਹੱਤਰ, ਛਿੱਟਾ ਬਹੁਤ ਹੈ ਕਵੇਰੀ ਵਾਲਿਆਂ ਦਾ।
ਛਿੱਟਾ ਤਾਂ ਹੂੰ
ਹੁਣ ਗਾਂ ਪਤਾ ਨਹੀਂ ਮਹਾਰਾਜ ਜੀ ਦੇ ਕਿਆ ਹੈ।
ਕਵੇਰੀ ਵਾਲਾ ਦਾ। ਜੇ ਹੁਣ ਆਪਾਂ ਸਪਰੇਅ ਕਰਾਉਂਗੇ ਇੱਕ ਟਿਲਟ ਦੀ ਹੈ,
ਨਹੀਂ, ਸਵੇਰ ਦੀ ਹੁਣ ਲੋੜ ਨਹੀਂ ਜੀ, ਹੁਣ ਤਾਂ ਲੋੜ ਨਹੀਂ ਜੀ।
ਵੈਸੇ ਲੋੜ ਨਹੀਂ ਨਾ
ਮੀਂਹ ਪੈ ਜਾਏ ਝਾੜ ਤੇ ਉਹ।
ਹੂੰ
ਹੁਣ ਤਾਂ ਨਾ ਯਾਰ, ਨੁਕਸਾਨ ਹੀ ਕਰਨਾ ਨਹੀਂ ਮੈਂ ਜਿਹਨੇ ਕਰਨੀ ਨਾ ਬਈਆਂ ਨੇ।
ਹਾਂ ਹਾਂ।
ਹੋਰ ਹੋਰ ਵਿੱਚ ਨੂੰ ਲੰਘਣਾ ਫਿਰ ਉਹਨਾਂ
ਹੋ
ਨਹੀਂ, ਹੁਣ ਸਪਰੇ ਵਾਲਾ ਹੁਣ ਕੰਮ ਹੀ ਧਾਨ ਤਾਂ ਹੋ ਗਿਆ ਪੀਲੇ।
ਨੇ ਪੈਰ ਡੈਡੀ ਜਾਣੇ, ਝਾੜੀ ਜਾਣੇ।
ਲੈ ਇਹ ਆ ਜੀ,
ਹੋਰ
ਹੂੰ
ਲੈ ਛਿੱਟਾ ਤਾਂ ਦੇਖਿਆ ਜਾ ਪਹਿਲਾਂ।
ਤੀਹ ਤੀਹ ਚਾਲੀ ਪਰਸੈਂਟ ਤਾਂ ਇਹ ਹੋ ਗਏ
ਨਾ ਹੁਣ ਤਾਂ ਪੱਕਣੇ ਪਰ ਹੋ ਗਏ, ਹੁਣ ਬਈਆਂ ਨੂੰ
ਲੈ ਲੈ,
ਹੈਂ।
ਨਹੀਂ ਵਿੱਚ ਬਾੜਨਾ ਹੈਗਾ, ਫਿਰ ਕੰਮ ਖਰਾਬ ਹੋ।
ਉਹ ਪੰਦਰਾਂ ਦਸ ਦਿਨ ਦੀ ਦੇਖੀ ਤੂੰ,
ਉਹਨਾਂ ਨੇ ਅੱਧੇ ਝਾੜ ਦੇਣੇ,
ਹਾਂ,
ਦਸ ਦਿਨ ਦੀ ਦੇਖੀ ਤੂੰ ਇਹ।
ਉਹਨਾਂ ਨੇ ਅੱਧੇ ਝਾੜ ਦੇਣੇ।
ਹਾਂ, ਆ ਜੀ, ਦਸ ਦਿਨ ਦੀ ਦੇਖੀ ਨਹੀਂ ਦੇਖੀ। ਆ ਜੀ, ਲੈ ਹੁਣ ਛਿੱਟਾ ਨਹੀਂ ਬਥੇਰਾ।
ਹਾਂ ਹਾਂ,
ਲੈ, ਬਾਕੀ ਪਤਾ ਨਹੀਂ ਹੁਣ ਮਹਾਰਾਜ ਦੇ ਹੱਥ ਕਿਸ ਤਰ੍ਹਾਂ।
ਬਹੁਤ ਆ ਤੇ ਚਿੱਟਾ ਤਾਂ ਵਾਧੂ ਹੈ। ਨਾ ਨਾ,
ਲੈ
ਬਾਕੀ ਦੇਖਦੇ ਆ ਹੁਣ।
ਉਹ ਤੇ ਚਿੱਟਾ ਬਥੇਰਾ ਹੁਣ ਨੂੰ ਕਿਹਾ ਲੰਘਣੇ ਪੈ ਨਹੀਂ ਹੈਗਾ, ਲੰਘਣੇ ਆ।
ਹੈ ਇੱਕੇ ਕਹਿੰਦੇ ਇੱਕੇ ਬੀਜ ਇਹ
ਫਿਰ ਕੀ ਹੈ?
ਚਾਰ ਸੌ ਅਠਾਹਠ ਔਰ ਇਕਹੱਤਰ, ਕਹਿੰਦੇ ਇੱਕੇ ਸੇਵੇਂ ਬੀਜ ਆ ਇਹ ਕਵੇਰੀ ਵਾਲਿਆਂ ਦੇ ਆ।
ਹਾਂ, ਹੁਣ ਕਵੇਰੀ ਵਾਲੇ ਦੀ ਹੈ। ਹਾਂ ਹਾਂ
ਹਾਂ ਤੇ ਇਹਦਾ ਵੀ ਉੱਪਰ ਉੱਪਰ ਛਿੱਟਾ ਹੈ ਨਾ,
ਹੂੰ।
ਹਾਂ ਹਾਂ।
ਉਹਦਾ ਵੀ ਉੱਪਰ ਛਿੱਟਾ
ਤਾਂ ਤਾਂ ਹੁਣ
ਆ। ਗੰਨਾ ਬਾਈ ਆਪਣਾ
ਵਿੱਚ
ਬੂਟੇ ਵਿੱਚ
ਬੂਟਾ ਗਿਰੇ ਗਿਰ ਗਿਆ।
ਆ ਗਿਰੇ ਹੋਏ ਨੇ, ਵਿੱਚ ਗਿਰੇ ਹੋਏ ਨੇ।
ਬੂਟੇ ਹੁਣ ਥੈਲੇ ਲਾਉਣੇ ਯਾਰ ਹੋਰ ਇਹਨਾਂ ਦੇ ਵਿੱਚ ਵਿੱਚ ਗਿਰੇ ਪਏ ਆ।
ਅੱਜ ਜਿੱਦਾਂ ਤੇ ਰੇਹ ਪਾਇਆ ਨਾ ਹੁਣ ਕੋਈ ਹੈ ਨੀ,
ਪਾਣੀ ਆ ਗਿਆ ਤੇ ਪਾਣੀ ਦੇ ਗਿਰੀ ਜਾਂ ਆਈ ਜਾਂਦਾ ਨਾ, ਪਾਣੀ
ਹੈਂ,
ਜਿੱਦਾਂ ਤੇ ਰੇਹ ਪਾਇਆ ਹੁਣ ਮੇੜੇ ਬਣਾ ਕੇ
ਕਰਕੇ ਗਿਰਦੇ ਆ।
ਰੇਹ ਪਾਇਆ ਦੇ ਗੰਨਾ ਕਿਹਾ ਜਿਹਾ ਮੋਟਾ ਹੋ ਗਿਆ ਹੈ,
ਜਿੱਦਾਂ ਤੇ ਗੰਨੇ ਦੇ ਹੋ ਗਏ। ਹਾਂ, ਨਹੀਂ ਪਹਿਲਾਂ ਤਾਂ ਸਰੋਂ ਨੇ ਥੋੜਾ ਜਿਹਾ ਕਰਤਾ ਨਾ।
ਹੂੰ।
ਸਰੋਂ ਨੂੰ ਦੱਬ ਲਿਆ।
ਹਾਂ,
ਆਪਣੇ ਕੋਲ ਬਾਈ ਚਾਰ ਵੈਰਾਈਟੀਆਂ ਏ। ਇੱਕ ਹੈਗਾ ਦੋ ਸੌ ਅਠੱਤੀ, ਇੱਕ ਹੈਗਾ ਅਠਾਰਾਂ, ਇੱਕ ਸੌ ਅਠਾਰਾਂ, ਇੱਕ ਪਚਾਨਵੇਂ ਆ, ਇੱਕ ਅਠਾਸੀ ਆ।
ਅਠਾਰਾਂ
ਉਹ ਵੀ ਤੁਹਾਨੂੰ ਦਿਖਾਵਾਂਗੇ। ਸਵੇਰੇ ਸਵੇਰੇ ਨਾ ਯਾਰ ਕੱਪੜੇ ਸਾਰੇ ਭਿੱਜ ਜਾਂਦੇ, ਆਈ ਨਹੀਂ ਹੁੰਦਾ ਜੀ ਨਹੀਂ ਡੋਲ 'ਚ
ਸਵੇਰੇ ਸਵੇਰੇ ਤਾਂ ਆਉਣੇ ਦਾ ਟਾਈਮ ਹੈ,
ਹੈਂ।
ਦੁਪ- ਦੁਪਹਿਰੇ ਨੂੰ ਆ।
ਉਹੀ ਤਾਂ ਆਉਣੇ ਦਾ ਕੰਮ ਹੈ ਸਵੇਰੇ
ਪਰ ਸਵੇਰੇ ਫਿਰ ਤੁਹਾਨੂੰ ਪਤਾ ਆਪਣੇ ਕੋਲ ਟਾਈਮ ਹੀ ਨਹੀਂ ਹੁੰਦਾ। ਆਹੀ ਅੱਜ ਦਾ ਛੁੱਟੀ ਦਾ ਲਾਹਾ ਕਰਦੇ ਹੈ ਨੀ ਮੈਂ।
ਹਾਂ ਹੋਰ
ਹਾਂ, ਮੈਂ ਛੁੱਟੀ ਤਾਂ ਕਰ ਲਈ ਲਾਹਾ।
ਸਵੇਰੇ ਸਵੇਰੇ ਤਾਂ ਉਹ ਹੈ।
ਜੀਰੀ ਤਾਂ ਵਧੀਆ ਆਹ ਕਿਆ ਹੋਇਆ ਵਿੱਚ ਨੂੰ
ਹੈਂ,
ਵਿੱਚ ਤਾਂ ਮਾੜਾ ਮੋਟਾ ਹੈਗਾ ਹੀ ਆ, ਉਹ ਹੁੰਦਾ ਹੀ ਹਰੇਕ ਦੇ
ਹੈਂ।
ਕੋਈ ਜਿੱਥੇ
ਹੀ ਆ।
ਆ ਤਾਂ ਯਾਰ ਉਹ ਆ, ਦਵਾਈ ਦਵੂਈ ਜਿੱਥੇ ਵੱਜਦੀ ਨੀ ਹੈਂ।
ਨਹੀਂ ਉਹ ਹੈ ਕੋਈ ਆਏ ਤਾਂ। ਹਾਂ ਹਾਂ, ਅਰੇ ਮਾੜਾ ਮੋਟਾ ਤਾਂ ਹੁੰਦੀ ਹੈ।
ਹਾਲ ਦੀ ਘੜੀ ਤਾਂ ਜੀਰੀ ਠੀਕ ਆ, ਹੁਣ ਬਾਕੀ ਕੱਲ੍ਹ ਦਾ ਪਤਾ
ਕਿਆ ਦੇਖ ਹੋਰ ਉੱਪਰ ਨੂੰ ਹੁਣ ਝਾੜ ਪਤਾ ਨਹੀਂ ਕਹਾਂ ਹੈ
ਆ ਕਾਗਜ਼ ਲਾਇਆ ਹੋਇਆ ਲੋਟ ਆ ਗਿਆ
ਹੈਂ।
ਲੈ ਹੋਣੇ ਉੱਪਰ ਨੂੰ
ਤੁਹਾਡਾ।
ਲਫਾਫਾ ਲਫਾਫਾ ਦੇ ਲਾ ਹੁਣੇ ਦਿੱਤਾ ਇਹਨੇ, ਹੁਣ ਮਾੜਾ ਮੋਟਾ ਹੋਣ ਲੱਗਿਆ।
ਹੂੰ। ਖੱਬਲ ਨਹੀਂ ਹੋਣ ਦਿੱਤਾ ਇੱਧਰ ਲਾ ਘੱਟ ਆ ਜਾਣੀ, ਮਾੜਾ ਮੋਟਾ ਤਾਂ ਹੁੰਦਾ ਹੀ ਆ।
ਹਾਂ, ਗਾਹਾਂ ਨੂੰ ਸਾਰੇ ਨਿੰਮੇ ਸਾਰੇ ਖੇਤ ਪੱਤੇ ਘੁਮਾ ਦੇ ਕਰਨਾ ਲਫਾਫਾ।
ਆਹ ਤਾਂ ਪੰਜ ਨਹੀਂ ਵੀਰੇ ਸਾਰੇ ਮਾਰਦੇ
ਆ ਬਾਜਰਾ ਵੀ ਆਪਣਾ ਸੋਹਣਾ ਹੋ ਗਿਆ।
ਹੁਣ ਇਹਦੇ ਉੱਪਰ ਨੂੰ ਕਿਆ ਹੋਊ ਪਹਿਲਾਂ।
ਹੂੰ।
ਬਾਕੀ ਹੁਣ ਮਹਾਰਾਜ ਦੇ ਹੱਥ ਹੈ ਗਾਂ
ਨਾ ਨਾ
ਚਲ
ਝਾੜ ਦੇ।
ਠੀਕ ਆ ਚ
ਜੀਰੀ ਤਾਂ ਬਾਈ ਹਾਲ ਦੀ ਘੜੀ ਤਾਂ ਠੀਕ ਹੈ, ਹੁਣ ਇੱਕ ਨੰਬਰ ਆ। ਹੁਣ ਕੱਲ੍ਹ ਨੂੰ ਪਤਾ ਨਹੀਂ ਮੌਸਮ ਦਾ। ਤੇ ਹਜੇ ਤੱਕ ਤਾਂ ਬਾਈ ਆਪਣੀ ਜੀਰੀ ਸਾਰੀ ਵਧੀਆ ਖੜੀ ਹੈ। ਉਹ ਬਾਈ ਆਪਣੀ ਮੋਟਰ ਆ। ਆਹ ਚਲ ਤੁਹਾਨੂੰ ਦਿਖਾਉਂਦੇ ਜਾ ਕੇ ਬਾਈ ਬੂਟੇ ਆਪਣੇ ਦੋ ਸਾਲ ਦੇ ਇੰਨੇ ਹੋਏ ਨਹੀਂ ਬੂਟੇ ਬਾਈ, ਪਟਾਉਣੇ ਵਾਲੇ ਵੀ ਹੋ ਗਏ। ਇੱਕ ਸਾਲ ਦੇ ਬਾਈ ਹੋਣੇ ਨੇ ਦਸੰਬਰ 'ਚ।
ਹੋਣੇ ਆ।
ਆਹ ਦੇਖੋ ਬੂਟੇ।
ਹਾਂ, ਜਨਵਰੀ ਚ ਹੋਣੇ ਆ।
ਹੂੰ,
ਅਜੇ ਤਾਂ ਜਨਵਰੀ ਚ ਹੋਣੇ ਆ ਸਾਲ ਦੇ।
ਬਹੁਤ ਵਧੀਆ ਵੈਰਾਈਟੀ ਇੱਕ ਸੌ ਦਸ ਆ।
ਹੁਣ ਇਹ ਕਿਹੜਾ
ਇੱਕ ਸੌ ਦਸ ਹੈ ਨਾ ਇਹ ਬੂਟਾ।
ਹੂੰ, ਆਹ ਬਾਈ ਆਪਣਾ ਮੋਢਾ ਏ ਦੋ ਸੌ ਅਠੱਤੀ, ਆਹ ਮੋਢਾ ਦੋ ਸੌ ਅਠੱਤੀ। ਤੇ ਆ ਵੀ ਆਪਣੇ ਬਾਈ ਬੂਟੇ ਪੂਰੇ ਚੱਲੇ ਆ।
ਆਪ ਦੂਏ ਸਾਲ ਦੇ ਆ ਦੇਖ ਲੈ।
ਦੂਏ ਸਾਲ ਦਾ ਦੂਆ ਸਾਲ ਲੱਗਿਆ ਪਿਆ ਇਹਨਾਂ ਨੂੰ, ਤੇ ਦਸੰਬਰ ਦੇ ਵਿੱਚ ਦੂਆ ਸਾਲ ਪੂਰਾ ਹੋਣਾ।
ਹਾਂ,
ਆਹ ਦੇਖੋ ਬੂਟਾ ਹੈਂ, ਦੇਖ ਬੂਟਾ ਕਿੱਥੇ ਗਿਆ
ਟਾਂਗਣੇ ਵਾਲੇ ਹੋ ਗਏ ਹੁਣ ਇਹ,
ਇੱਥੇ ਜਾਂਦਾ ਨਾ
ਹੈਂ, ਛਾਂਗੂਗੇ
ਟਾਂਗਣੇ ਵਾਲੇ ਹੋ ਗਏ।
ਜਾਂਦੇ ਵਾਲੇ ਗਏ ਤਾਂ ਐ ਲੱਗਦਾ ਵੀ ਜਿਹੜਾ ਪੱਟੇ ਵਾਲਾ ਹੁੰਦਾ ਹੈਗਾ
ਹੁਣ ਲੈ ਜਗ੍ਹਾ ਪੱਟੇ ਵਾਲਾ ਹੁੰਦਾ।
ਆਹੋ ਇਹ ਤਾਂ ਹੈ।
ਐ ਕਿ ਹੁਣ ਵੀ ਨਹੀਂ ਆਉਂਦਾ।
ਹਾਂ ਹਾਂ, ਬੂਟੇ ਬਹੁਤ ਫੜਦੀ ਆਪਣੀ ਧਰਤੀ ਇਹ।
ਲਾਹੌਰ
ਗੰਨਾ ਤਾਂ ਤਾਂ ਹੀ ਹੈ, ਗੰਨੇ ਦਾ ਕੁਛ ਨਹੀਂ ਹੈਗਾ ਮਾੜੇ ਮੋਟੇ ਜਿੰਨਾ ਦੇ ਤਾਂ ਪੱਤੇ ਰੱਖਦੇ ਉਹ ਆ ਗਏ ਤੇ
ਗੰਨਾ ਤਾਂ ਇਹਨੇ ਗੰਨਾ ਤਾਂ ਖਤਮ ਕਰਤਾ ਚੱਲ। ਹਾਂ ਲੈ ਦੇਖੋ ਜੀ, ਦੂਆ ਸਾਲ ਇਹਨੂੰ
ਸਾਰੀ ਅੱਜ ਵੀ ਸਾਈਡ ਵਾਲਾ ਬਟਾਰ ਕੇ।
ਦਸੰਬਰ ਮਾ ਪੂਰਾ ਹੋਣਾ। ਦੇਖੋ ਬੂਟੇ ਕਿੱਥੇ ਗਏ। ਲੈ ਗੰਨਾ ਤਾਂ ਛੌਰੇ ਨੇ ਖਤਮੇ ਕਰਤਾ। ਚੱਲ ਆਪਾਂ ਨੂੰ ਗੰਨੇ ਦਾ ਇਹਦਾ ਕੋਈ ਐਡਾ ਹੋ ਨਹੀਂ ਹੈਗਾ।
ਗੰਨਾ ਦਾ ਫੇਰ ਵੀ ਹੋਈ ਜਾਣਾ।
ਹੈ
ਗਾਣਾ ਤਾਂ ਚਾਲ ਤੇ ਕੀਤੀ।
ਟਾਲ ਪੇ ਗੇਰ ਦੂੰਗਾ, ਨਹੀਂ ਡੰਗਰਾਂ ਨੂੰ ਪਾ ਦੂੰਗੇ ਯਾਰ। ਠੀਕ ਨੀ?
ਹੋਰ।
ਬੂਟੇ ਆਪਣੇ ਹੋ ਗਏ। ਦੂਏ ਸਾਲ ਮੈਂ ਤਾਂ ਬਾਈ ਗੰਨਾ ਹੁੰਦਾ ਨਹੀਂ ਹੈਗਾ।
ਕੀ ਕਰਕੇ ਮਾਰਦੇ।
ਉਹ ਪਰਲੇ ਪਾਸੇ ਪਚਾਨਵੇਂ ਇਕੱਤੀ ਕਿੰਨੀ ਪਚਾਨਵੇਂ ਆ।
ਹਾਂ, ਆ ਇਹਦੇ ਨਾਲ ਪਚਾਨਵੇਂ ਦਾ ਬਾਈ ਤਿੰਨ ਗੰਨਿਆਂ ਨਾਲ ਨਾ, ਤਿੰਨ ਗੰਨਿਆਂ ਨਾਲ ਤਿੰਨ ਸਾਲ ਲੱਗ ਗਏ।
ਇੱਧਰ ਅਠਾਰਾਂ।
ਇੱਧਰ ਅਸੀਂ ਬੀਜ ਤਿਆਰ ਕਰਿਆ। ਆਹ ਆਹ ਬਾਜਰੇ ਦੇ ਪਰਲੀ ਸਾਈਡ ਆ। ਸਾਡਾ ਪੌਣਾ ਕਿੱਲਾ ਹੋ ਗਿਆ ਤਿਆਰ, ਪਰ ਲੱਗ ਗਏ ਸਾਨੂੰ ਤਿੰਨ ਸਾਲ ਤਿੰਨ ਗੰਨਿਆਂ ਨਾਲ।
ਛੱਤੀ ਅੱਖਾਂ।
ਆਹ ਦੇਖੋ ਬਾਈ, ਆਹ ਗੰਨਾ ਨਾ ਤਿੰਨ ਗੰਨਿਆਂ ਨਾਲ ਤਿਆਰ ਕਰਿਆ। ਮੈਂ ਮਿੱਲ 'ਚੋਂ ਤਿੰਨ ਗੰਨੇ ਲਿਆ ਤਾ, ਪਚਾਨਵੇਂ ਬੀਜ ਨਵਾਂ ਆਇਆ ਤਾ।
ਪਹਿਲਾਂ ਉੱਧਰ ਲਾਇਆ।
ਪਹਿਲਾਂ ਉੱਧਰ ਲਾਇਆ, ਪਹਿਲਾਂ ਘਰਾਂ ਛੱਤੀ ਅੱਖਾਂ ਲਾਈਆਂ ਤੀਆਂ।
ਨਾ, ਪਹਿਲਾਂ ਘਰਾਂ ਲਾਇਆ ਤਾ। ਹਾਂ, ਫਿਰ ਉੱਥੇ ਹੋਇਆ।
ਹਾਂ, ਉਹ 'ਚੋਂ ਇੱਕ ਇੱਕ ਪੈਂਤੀ ਪੈਂਤੀ ਬੁੱਝੇ ਹੋਏ, ਇੱਕੀ ਇੱਕੀ, ਚੌਵੀ ਚੌਵੀ, ਪੱਚੀ ਪੱਚੀ, ਪੈਂਤੀ ਪੈਂਤੀ ਵੀ ਤੇ ਕਿਸੇ ਮਾ।
ਹਾਂ, ਫਿਰ
ਫਿਰ ਇੱਧਰ ਬਾਈ ਸ਼ਿਫਟ ਕਰਿਆ ਏ, ਇੱਧਰ ਪੌਣਾ ਕਿੱਲਾ ਲੱਗ ਗਿਆ ਆਪਣਾ, ਤਿੰਨ ਗੰਨਿਆਂ ਨਾਲ ਤਿਆਰ ਕਰਿਆ ਪਿਆ।
ਹਾਂ, ਅਸੀਂ ਉਹ ਬੀਜਿਆ ਤਾ।
ਹਾਂ, ਗੰਨਾ ਵਧੀਆ, ਪਰ ਥੋੜ੍ਹਾ ਜਿਹਾ ਸਰੋਂ ਸਰੋਂ ਹੋ ਗਈ ਅੱਠ ਕੁਆਂਟਲ, ਪਰ ਸਰੋਂ ਨੂੰ ਥੋੜ੍ਹਾ ਜਿਹਾ ਮਾੜਾ ਕਰਤਾ ਤਾ, ਚਲੋ ਫਿਰ ਵੀ ਠੀਕ ਆ।
ਵਿੱਚ ਸਰੋਂ ਵੀ ਹੋ ਗਈ। ਹਾਂ, ਹੋ ਗਿਆ, ਹੋ ਗਿਆ ਟਾਈਮ ਸਿਰ।
ਹਾਂ ਹਾਂ ਬਾਈ, ਨਿੰਮੇ ਦੇ ਬੂਟੇ ਆ,
ਹੂੰ, ਸਾਲ ਹੋਣਾ ਹਲੇ।
ਇਹਨਾਂ ਨੂੰ ਸਾਲ ਹੋਣਾ। ਇਹ ਇਹ ਜੀ ਅਠਤਾਲੀ ਆ ਨਿੰਮੇ ਦੇ, ਇਹ ਜੀ ਅਠਤਾਲੀ ਆ, ਸਾਡੇ ਇੱਕ ਸੌ ਦਸ ਆ, ਆਹ ਸਾਡੇ ਇੱਕ ਸੌ ਦਸ ਆ।
ਹਾਂ, ਉਹ ਸਾਡੇ ਇੱਕ ਸੌ ਦਸ ਸੱਤ ਦੂਏ।
ਹਾਂ, ਉਹ ਵੀ ਬੂਟੇ ਤੇਰੇ ਬਹੁਤ ਵਧੀਆ ਚੱਲੇ ਆ।
ਹਾਂ,
ਆਪਣੀ ਧਰਤੀ ਫੜਦੀ ਵੀ ਨਿੰਮੇ ਬੂਟਾ ਬਹੁਤ ਆ।
ਪਪੂਲਰ ਫੜਦੀ ਉਰੇ ਪਿਛਲੇ ਸਾਲ ਹੈਗੇ ਨਹੀਂ ਤੇ ਪਪੂਲਰ।
ਹਾਂ
ਪਿਛਲੇ ਸਾਲ ਆਪਾਂ ਨੇ ਸਾਰੇ ਚਲਾਏ ਹੋਏ ਤੇ।
ਹਾਂ, ਹੁਣ ਆਪਾਂ ਨੇ ਸਾਰੇ ਹੀ ਚਲਾ ਲੈਣੇ ਜ਼ਮੀਨ 'ਚ ਕੂਲਰ, ਸਾਰੇ ਹੀ ਚਲਾ ਲੈਣੇ ਆਪਾਂ ਨੇ, ਹਰੇਕ ਸਾਲ ਪੈਸੇ ਵੱਟੇ ਕਰਨੇ ਆ।
ਮੈਂ ਤਾਂ ਉੱਪਰ ਵੀ ਲਾਉਣੇ ਆ। ਹੋਰ ਹੋਰ
ਹਾਂ, ਠੀਕ ਨੀ?
ਕੱਖ ਕੰਡਾ ਹੋਈ ਜਾਣਾ ਬਹੁਤ ਹੈ, ਸਾਨੂੰ ਕੱਖ ਕੰਡੇ ਦੀ ਲੋੜ ਹੈ ਜ਼ਿਆਦਾ।
ਕੱਖ ਕੰਡਾ ਆਪਣਾ ਹੋਈ ਜਾਣਾ। ਹਾਂ, ਮੈਸਾਂ ਦੇ ਸਿਰ ਪਰ ਅਸੀਂ ਘਰ ਦਾ ਸਰਕਲ ਚਲਾਈ ਜਾਣਾ।
ਹੋਰ।
ਹਾਂ, ਆਪਣਾ ਇਹਦੇ ਨਾਲ ਹਰੇਕ ਸਾਲ ਪਟਾਈ ਆਪਣੇ ਪੈਸੇ ਵੱਟੀ ਆ, ਠੀਕ ਨੀ?
ਬਸ ਹੋਰ।
ਕੰਮ ਤਾਂ ਆਪਾਂ ਨੇ ਕਰਨਾ ਹੀ ਆ।
ਹਾਂ, ਕੱਖ ਮੁੱਕਦੇ ਨਹੀਂ ਹੈਗੇ, ਦੇਖ ਲੈ ਕੱਖ ਕੱਖ ਖੜੇ
ਕੱਖ ਕਿੱਥੇ ਮੁੱਕਦੇ ਆ। ਇੱਧਰ ਬਾਈ ਅਸੀਂ ਪਾਈਪਲਾਈਨ ਦਵਾਈ ਪਈ ਆ।
ਆ। ਦੇ ਫੁੱਟ ਦਾ ਕਿੰਨਾ ਗੰਨਾ ਹਲੇ ਵੀ।
ਗੰਨਾ ਇਨਮੇ ਇਹ ਦੋ ਸੌ ਅਠੱਤੀ ਆ ਮੋਢਾ ਇਹ।
ਫੁੱਟ ਦਾ ਹਲੇ ਦੇਖ ਲਾ ਹਲੇ ਵੀ।
ਹੂੰ, ਚੋਈ ਚੱਲ ਵੀ ਬਾਈ ਕੱਲ੍ਹ ਦੇ ਮੀਂਹ ਨਾਲ ਚੋਈ ਮਾਰੋ ਮਾਰ ਚੱਲ ਰਹੀ ਆ। ਰੈਂਪ ਪੂਰਾ ਭਰਿਆ ਪਿਆ ਪਾਣੀ ਨਾਲ। ਜੀਰੀ ਆਪਣੀ ਇਹ ਵੀ ਚਾਰ ਸੌ ਇਕਹੱਤਰ ਆ। ਆ ਗਏ ਕੱਖ ਚੱਕਣੇ ਨੂੰ ਖੜ ਗਏ ਸਾਡੇ ਬੰਦੇ। ਸਿਫਤ ਏ ਹੁਣ ਤਾਰੀਏ ਬਾਈ ਆਪਾਂ ਕੱਖ, ਕੱਖ ਤਾਰ ਕੇ ਦਿਖਾਉਂਦੇ ਆ ਹੋਰ ਕੋਈ ਕੰਮ ਆਪਾਂ ਡੀਸੀ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਡੀਸੀ ਬਾਈ, ਕਿਆ ਹਾਲ ਆ?
ਵਧੀਆ।
ਸਾਡਾ ਕਲਾਸ ਫੈਲੋ ਡੀਸੀ ਬਾਈ।
ਭਾਈ, ਆਪਣੇ ਭਰਾਵਾਂ ਨਾਲ ਹੀ ਖੜਨਾ ਪੈਂਦਾ।
ਹਾਂ ਡੀਸੀ ਬਾਈ, ਇਹ ਆਪਾਂ ਨੇ ਉੱਥੇ ਵੀ ਜਾਣਾ ਯੂਨੀਵਰਸਿਟੀ ਮੇਲੇ ਨੂੰ ਨਾ।
ਸ਼ਨੀਵਾਰ ਨੂੰ ਲਾਸਟ ਪੁੱਛ ਕੇ ਆਇਆ ਤਾ ਮੈਂ ਡਾਕਟਰਾਂ ਨੂੰ।
ਹਾਂ ਹਾਂ।
ਹਾਂ, ਸ਼ੁੱਕਰ ਸ਼ਨੀਵਾਰ ਦਾ ਇਹਦਾ।
ਅੱਛਾ।
ਹਾਂ, ਮਿੱਤਰ ਬਾਈ ਨੂੰ ਕਿਹਾ ਤਾ ਮੈਂ ਗੱਡੀ ਕਰ ਲਓ ਭਾਈ ਆਪਣੀ ਨਿੱਤਰ ਬੜੀ, ਉਹਨੂੰ ਦੋ ਦੋ ਸੌ ਰੁਪਏ ਦੇ ਦੂੰ, ਤੇਲ ਪਵਾ ਦੂੰਗੇ, ਆਰਾਮ ਨਾਲ ਬੈਠ ਕੇ ਜਾਊਂਗੇ।
ਫਿਰ ਹਾਂ ਹਾਂ। ਡੀਸੀ ਬਾਈ ਦਾ ਬੜਾ ਬ੍ਰਦਰ ਬਾਈ ਗਿਆ ਵਾ ਕੈਨੇਡਾ, ਸਾਰਾ ਡੀਸੀ ਬਾਈ ਪਰ ਹੋਣਾ ਸਾਰਾ ਕੰਮ ਕਰਦਾ।
ਉਹ ਤਾਂ ਰੱਬ ਦੀ ਕਿਰਪਾ ਹੋਈ ਜਾਂਦਾ।
ਹਾਂ।
ਬੰਦਾ ਹੈਗਾ ਇੱਕ ਬ- ਰੱਖਿਆ ਪਿਆ।
ਡੀਸੀ ਬਾਈ ਸਾਡਾ ਘੈਂਟ ਬੰਦਾ। ਚੱਲ ਠੀਕ ਆ ਡੀਸੀ ਬਾਈ, ਸਤਿ ਸ੍ਰੀ ਅਕਾਲ ਬੁਲਾ ਦੇ ਫਿਰ, ਹੁਣ ਫਿਰ ਮਿਲਦੇ ਆਪਾਂ।
ਹਾਂ, ਚਲੋ ਸਤਿ ਸ਼੍ਰੀ ਅਕਾਲ ਫੇਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰੋਜ਼ ਲੈ ਲੇਗਾ ਸ਼ੋਟੂ ਵਿੱਚ।
ਠੀਕ ਆ, ਠੀਕ ਆ ਬਾਈ।
ਗੱਲ ਤਾਂ ਸੁਣ।
ਮਿਲੋ ਬਾਈ ਸਾਹਿਬਜੋਤ ਨੂੰ।
ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਆ ਬਾਈ ਸੁੱਖੀ?
ਕਿ ਬਾ ਵਧੀਆ, ਤੂੰ ਸੁਣਾ।
ਪਹਿਲਾਂ ਤਾਂ ਜਸ਼ਨ ਦੀਆਂ ਵਧਾਈਆਂ ਤੈਨੂੰ।
ਤੈਨੂੰ ਵੀਰੇ ਮੁਬਾਰਕਾਂ।
ਆਪਾਂ ਵੀ ਅੱਜ ਮਿਲੇ ਉਦਣ ਦੇ ਜਿੱਦਣ ਤੈਂ ਬਣਾਇਆ ਕਿ ਨਹੀਂ?
ਹਾਂ, ਕੱਲ੍ਹ ਯਾਰ ਮੈਂ ਬਹੁਤ ਭਾਰੀ ਗਲਤੀ ਹੋ ਗਈ, ਮੇਰੇ ਦਿਮਾਗ 'ਚ ਬਾਅਦ 'ਚ ਆਇਆ, ਮੈਂ ਸਾਹਿਬਜੋਤ ਨੂੰ ਰਹਿ ਗਿਆ ਫੋਨ ਕਰਨਾ।
ਕਾਹਤੇ? ਮੈਂ ਹੈ ਹੀ ਨਹੀਂ ਤਾਂ ਉਰੇ।
ਅੱਛਾ, ਗਿਆ ਵਾ ਤਾਂ ਕਿਤੇ ਹੈ?
ਮੈਂ ਉਹ ਮੁੰਡੇ ਡਾਂਸ ਕਰਾਉਣਾ, ਉੱਥੇ ਜਾਂਦਾ ਮਾੜਾ ਜਿਹਾ, ਆਪਣਾ ਯਾਰ ਦੋਸਤ ਹੀ ਆ, ਸਮਾਨੇ ਲੈ ਕੇ ਜਾਂਦਾ ਉਹਨਾਂ ਨੂੰ।
ਕਿਹਦਾ? ਅੱਛਾ ਅੱਛਾ। ਤੇ ਸੈਲਰ ਦਾ ਕੰਮ ਓਕੇ ਆ?
ਸੈਲਰ ਦਾ ਕੰਮ ਹਾਂ ਬਾਈ ਹੋ ਗਿਆ, ਤੇ ਉਹ ਰਹਿ ਗਿਆ ਆਪਣਾ ਦਫ਼ਤਰ ਨੂੰ ਲਪਾਈ ਲਪੂਈ ਜੀ ਚੱਲਦੀ ਆ, ਬਾਕੀ ਪੀ ਵੀ ਸੀ ਜੀ ਲੱਗੇ ਵੀ ਸੀਲਿੰਗ ਨੂੰ, ਬਾਕੀ ਅੰਦਰ ਓਕੇ ਆ ਸਾਰਾ।
ਹੈਂ? ਕਾਹਦਾ? ਹੂੰ ਹੂੰ। ਕਿਦਣੇ ਆਉਣਾ ਤੇਰਾ, ਦੇਖ ਕੇ ਜਾਣਾ ਸੈਲਰ।
ਜ਼ਰੂਰ ਬਾਈ, ਜਦ ਮਰਜੀ।
ਹਾਂ।
ਮੈਂ ਤਾਂ ਹੁਣ ਵੀ ਚੱਲਿਆ ਹੀ ਤਾਂ ਉਹ ਮਾਸੜ ਦਾ ਅਮਨ ਨੇ ਪਾਰਸਲ ਮੰਗਾਇਆ ਹੋਇਆ ਚੱਪਲਾਂ ਜੀਆਂ, ਉੱਧਰ ਉਹ ਮਾਸੜ ਨੂੰ ਵੀ ਭੇਜਿਆ ਹੋਇਆ ਤਾ।
ਅੱਛਾ ਅੱਛਾ
ਉਹ ਮਾਸੜ ਦਾ ਗੁਰਤੇਜ ਕਹੀ ਗਿਆ, ਕਹਿੰਦਾ ਮਾਸੜ ਆ ਗੁਰਤੇਜ, ਮਾਸੜ ਲਿਖਿਆ ਪਿਆ ਇਹਦੇ ਪਰ।
ਅੱਛਾ
ਉਹ ਮੈਂ ਕਿਹਾ ਆ ਜਾ ਆ ਜਾ, ਮੈਂ ਕਿਹਾ ਆਪਣਾ ਹੀ ਪਰ। ਫਿਰ ਮੈਂ ਮਾਸੜ ਨੂੰ ਫੋਨ ਕਰਿਆ, ਮੈਂ ਮੈਂ ਹੀ ਫੜ ਲਿਆ ਉਹਨੂੰ, ਤਾਂ ਆਇਆ ਤਾਂ ਮੈਂ ਇੱਧਰ।
ਅੱਛਾ ਅੱਛਾ। ਹੁਣ ਦੌੜਾ ਦੌੜਾ ਜਾਣਦਾ ਨਹੀਂ ਕਿਤੇ?
ਨਹੀਂ, ਹਜੇ ਸ਼ੁਰੂ ਨਹੀਂ ਹੋਈਆਂ, ਇੱਕ ਹੋਈ ਤੇ ਦੌੜ ਉੱਥੇ ਯਾਰ, ਜਾ ਨਹੀਂ ਹੋਇਆ, ਸਰੀਰ ਨਹੀਂ ਨਾ ਹਜੇ ਕੋਲ।
ਸਾਹਿਬਜੋਤ ਦੇਖ ਲਾ ਤੂੰ, ਹੀਰੇ ਨੂੰ ਘੋੜੇ ਉਹਦੇ ਪਰ ਲੈ ਕੇ ਜਾਂਦਾ ਟਰਾਲੇ ਪਰ, ਟਰਾਲੇ 'ਤੇ ਇੰਨਾ ਤੇਲ ਫੂਕ ਕੇ ਜਾਂਦਾ।
ਟੈਂਪੂ ਪਰ। ਹਾਂ ਹਾਂ ਮੈਂ ਹਾਂ
ਇੱਕ ਬਾਈ ਨਾ ਛੋਟੇ ਹਾਥੀ ਮੇ ਬਿਠਾਲੀ ਜਾਵੇ ਘੋੜੇ ਨੂੰ।
ਘੋੜੇ ਨੂੰ ਭੈਣ ਦਬੱਲੇ ਨਿਕਲਦਾ ਹੋਣਾ ਨਾਲੇ।
ਦੇਖ ਲੈ ਤੇਰੇ ਸਾਹਮਣੇ ਆਪਾਂ ਵੀਡੀਓ 'ਚ ਪਾ ਵੀ ਦੇਵਾਂਗੇ।
ਤੇ ਕੋਈ ਪਈ ਆ ਨਾ ਮੈਨੂੰ ਵੀ ਦਿਖਾ, ਚੱਲ ਮੈਂ ਬਲੌਗ 'ਚ ਦੇਖੂੰਗਾ ਪਾ।
ਪਈ ਆ ਮੇਰੇ ਕੋਲ ਬਲੌਗ 'ਚ, ਦੇਖੋ ਕਲਿੱਪ ਪਾਉਂਗੇ। ਮੈਂ ਉਹੀ ਦੇਖਦਾ, ਮੈਂ ਸਾਹਿਬਜੋਤ ਨਹੀਂ ਐਡਾ ਟਰੈਕਟਰ।
ਤੂੰ ਪਹਿਲਾਂ ਬੰਦਾ ਮੈਨੂੰ ਦੱਸ ਤਾਂ ਦਿੰਦਾ, ਬੰਦੇ ਨੂੰ ਕਾਰੀਗਰ ਹੋਣਾ ਉਹ ਜਿਹੜਾ ਕਰ ਗਿਆ ਇਹੋ ਜਿਹਾ ਕੰਮ।
ਉਹੀ ਤਾਂ ਹੈ ਯਾਰ।
ਮੈਂ ਨਹੀਂ ਤਾਂ ਘੋੜਾ ਉਹੀ ਨਹੀਂ ਖੜਦਾ, ਜਾਂ ਮੈਂ ਇਸ ਮੂਸ ਤਾਂ ਮੰਨਿਆ ਗੈ ਮੰਨੀ ਲੱਤਾਂ।
ਘੋੜਾ ਬਾਈ ਦਾ ਮੈਨੂੰ ਨੇੜੇ ਨੀ ਲੱਗਣ ਦੇਵੇ ਘੋੜਾ, ਮੈਂ ਇੰਨੀ ਸਪੀਡ ਫੜੀ ਵੀ ਉਹਨੇ
ਆਏ ਓਏ ਰੱਬਾ, ਫਿਰ ਤਾਂ ਲੋਟ ਆ, ਮੈਂ ਤਾਂ ਉਹੀ ਉਹ ਬਣਾਉਣ ਨੂੰ ਫਿਰਦਾ, ਕਿਆ ਕਹਿੰਦੇ ਹੁੰਦੇ ਆ ਟ੍ਰੇਨਰ ਜਿਹਾ ਪਿੱਛੇ ਘੋੜਿਆਂ ਨੂੰ।
ਹੈ। ਹਾਂ,
ਫਿਰ ਤਾਂ ਛੋਟਾ ਹੱਥ ਆ ਟੈਂਪੂ ਪਾ ਲੈਣਾ ਆਟੋ, ਜਿੱਦਾਂ ਵਿਹਲਾ ਨਾਲ ਸਵਾਰੀਆਂ ਢੋਲੀਆਂ।
ਟੈਂਪੂ ਠੀਕ ਆ ਬਾਈ, ਛੋਟੇ ਲੋਡ ਦਾ ਖੜਾਇਆ ਪਿਆ ਉਹਨੇ ਘੋੜਾ, ਤੈਨੂੰ ਦਿਖਾ- ਦਿਖਾਵਾਂਗੇ ਆਪਾਂ।
ਆ ਵੀ ਕੰਮ ਹੁੰਦੇ ਆ।
ਅਹ ਹੋਰ ਵਧੀਆ?
ਐਨ ਵਧੀਆ ਬਾਈ, ਤੂੰ ਸੁਣਾ?
ਠੀਕ ਆ ਹੀਰਾ?
ਐਨ ਹੀਰਾ ਵੀ ਠੀਕ ਆ, ਦੂਈ ਘੋੜੀ ਵੀ ਠੀਕ ਆ।
ਅੱਛਾ ਅੱਛਾ, ਚੱਲ ਠੀਕ ਹੈ ਵੀਰੇ।
ਹੂੰ ਠੀਕ ਆ।
ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਮਾਸੜ, ਕਿਆ ਹਾਲ ਹੈ?
ਵਧੀਆ ਵਧੀਆ। ਮੈਂ ਤਾਂ ਸਾਹਿਬਜੋਤ ਨਹੀਂ ਟਿਕਣ ਦਿੰਦੇ ਹੈਗੇ।
ਕਿਆ ਹੋ ਗਿਆ?
ਸਾਹਿਬਜੋਤ?
ਹਾਂ, ਦੇ ਫੋਨ ਕਿੱਥੇ ਆ ਫਲਾਣਾ ਉਹਦੇ
ਲੈ ਯਾਰ ਆਏ
ਹਾਂ।
ਦੱਸ ਕੇ ਲਿਖ ਲਈ ਉਹਨੂੰ।
ਬਾਈ, ਦੇਖ ਮੈਂ ਉਧਰ ਨੂੰ ਗਿਆ ਸੁੱਖੀ।
ਆਹ ਵੀ ਕੰਮ ਫੜ ਲਿਆ
ਹੂੰ।
ਹਾਂ, ਮੈਨੂੰ ਹੁਣ ਸਾਲਾ ਆਹ ਕੰਮ ਕਰਨਾ ਪੈ ਗਿਆ। ਪਹਿਲਾਂ ਅਮਨ ਦੀਆਂ ਚੱਪਲਾਂ ਫੜ ਕੇ ਲਿਆਇਆ,
ਤੇ ਕੱਦਾ ਕਿ ਲੱਗ
ਅੱਛਾ।
ਉਹ ਜਦੇ ਕਹਿਣ ਲੱਗਾ, ਕਹਿੰਦਾ ਗੁਰਤੇਜ ਮਾਸੜ। ਉਹ ਮੈਂ ਕਿਹਾ ਲਿਆ ਫੜਾ ਦੇ ਮੈਨੂੰ, ਤੂੰ ਕਿੱਥੇ ਲੱਭਦਾ ਫਿਰੂਗਾ ਹੁਣ।
ਹਾਂ।
ਉਹਨੇ ਕਹਣਾ ਕਿਹੜੇ ਗੰਨੇ ਗੁੰਨੇ 'ਚ ਵੀਡੀਓ ਬਣਾਉਂਦੇ ਹੋਣੇ।
ਨਾ ਠੀਕ ਹੈ, ਸੌਖਾ।
ਮੈਂ ਉਹੀ ਕੰਮ ਹੋਇਆ, ਮੈਂ ਉੱਤੇ ਤੇ ਦੇਖ ਲੈ ਮੁੜਦੇ, ਮੈਂ ਕਿਹਾ ਤਿੰਨੇ ਉਹੀ ਜਾਂਦੇ ਆ ਸ਼ਿਕਾਰੀ ਸਾਡੇ, ਜਦੋਂ ਇਹ ਵੱਜਣ ਖਿੱਚ ਲਿਆ।
ਹਾਂ। ਅੱਛਾ
ਮੈਂ ਕਹਿੰਦਾ ਇਹ ਕੱਲ ਵਾਲਾ ਹੀ ਹੈ ਪਾਰਸਲ, ਇਹ ਸਿੰਮੇ ਦਾ ਹੀ ਭੇਜਿਆ ਵਾ।
ਅੱਛਾ
ਕਿਆ ਪਤਾ
ਕੱਲ ਵੀ ਮੈਨੂੰ ਆਏ ਤੇ ਹੀ ਪਤਾ ਲੱਗਿਆ, ਕੱਲ ਤਾਂ ਚੱਪਲਾਂ ਹੀ ਦੇ ਵਿੱਚ ਉਹਦੇ।
ਅੱਛਾ।
ਚੱਪਲਾਂ ਵੀ ਦੇਖ ਲਾ ਆਨਲਾਈਨ।
ਘਰਦਿਆਂ ਨੂੰ ਫੋਨ ਕਰ ਲੈਂਦਾ, ਘਰਦੇ ਕਹਿੰਦੇ ਆ ਉਹਦੇ ਵੀ ਦੇਖ ਲੈਂਦੇ ਆ ਐਮਾਜ਼ੋਨ ਦੇ ਉੱਪਰ ਦਿਖਾਉਂਦੇ ਕੁਛ ਹੈ, ਕੱਢਦਾ ਵਿੱਚ ਸੱਪ ਕੁਛ ਨਿਕਲਦਾ।
ਹਾਂ।
ਉਹਦੇ ਫੋਟੋ ਹੋਰ ਤੀ, ਉਹ ਕਹਿੰਦਾ ਘਰਦਿਆਂ ਨੇ ਮੰਗਾ ਲਈ ਹੁਣ ਵੀ ਆਹ ਲੈ ਭੇਜ ਦੀ, ਇੱਥੇ ਹੋਰ ਕੁਛ ਆ ਜਾ ਨਿਕਲ ਕੇ
ਹੂੰ ਹੂੰ।
ਉਹ ਨਹੀਂ, ਆਪਾਂ ਦੇਖ ਲੈ ਹੁਣ ਚੱਪਲਾਂ ਵੀ ਜਮਾ ਹੀ ਰਹਿ ਲਏ, ਚੱਪਲਾਂ ਵੀ ਤਾਂ ਆਨਲਾਈਨ ਮੰਗਾਉਣੀਆਂ
ਰਹਿ ਗਏ।
ਦੇਖ ਲੈ ਤੂੰ ਹੁਣ,
ਹਾਂ ਆਨਲਾਈਨ ਨਾਲੇ ਸੌਦਾ ਮਹਿੰਗਾ।
ਨਹੀਂ, ਰਿਲੈਕਸੋ ਪਾ ਕੇ ਆਪਣਾ ਟੌਰ ਨਾ ਫਿਰੀ ਜਾਂਦੇ ਤੇ
ਪਹਿਲਾਂ ਸੁੱਚੇ ਚਾਚੇ ਦੇ ਲੈ ਕੇ ਜਦੇ ਪਾ ਲੈਂਦੇ ਤੇ ਹੈ, ਅਰ ਜਾਂ ਜਿਹਦੇ ਵੱਜਦੀ ਤੀ ਆ ਧੱਫੜ ਪਾ ਆਂਦੀ ਤੀ ਆਹੀ ਜੀ ਚੱਪਲ ਦੀ।
ਹਾਂ
ਉਹਨਾਂ ਵਾਲੀ ਚ ਜਾਣੇ ਨਹੀਂ।
ਹੁਣ ਕਿੱਥੇ?
ਉਹ ਬਾਈ ਇੱਕ ਹੋਰ ਹੈ, ਅਸੀਂ ਤਾਂ ਲੈ ਕੇ ਪਾ ਲੈਣੀ ਦੀ, ਜਨਾਨੀਆਂ ਨੂੰ ਔਖਾ ਹੋ ਜਾਂਦਾ, ਉਹਨਾਂ ਨੂੰ ਨੀ ਮਿਲਦੀ ਛੇਤੀ ਦੇ ਨਾਲ, ਅਸੀਂ ਸ਼ਹਿਰ ਲੈ ਕੇ ਜਾਂਦੇ ਆ,
ਹਾਂ, ਸਹੀ ਗੱਲ ਆ।
ਇਹ ਵੀ
ਉਹਨਾਂ ਦਾ ਫਿਰ ਆਹੀ ਕੰਮ ਭਾਲਣਾ। ਇਹ ਕਿਹੜੇ ਮੇਰੀ ਆਈਆਂ ਉਹਨਾਂ ਦੀ ਹੋਣੇ ਫੇਰ, ਸਮਝਿਆ?
ਹਾਂ ਹਾਂ, ਚੱਲ ਦੇਖਦੇ ਆ।
ਮੈਨੂੰ ਫੇਰ ਉਹੋ ਜਿਹਾ ਸਮਾਨ ਲੱਗਦਾ ਕੋਈ, ਉਹੀ ਲੱਗਦੇ ਬੂਟ ਇਹ।
ਲੈ,
ਲੈ ਇਹ ਵੀ ਚੱਪਲ ਆਈਆਂ, ਇਹ ਆ ਗਿਆ ਉੱਚੀ ਅੱਡੀਆਂ ਵਾਲੇ ਆ, ਆਹ ਆ ਗਿਆ ਭਾਈ ਨਵਾਂ ਡਿਜ਼ਾਈਨ।
ਇਹ ਵੀ ਚੱਪਲ ਹੀ ਆ।
ਲੈ ਦੱਸ ਹੈਂ ਗਾਂ ਦੇ ਲੈ
ਪਰ ਆਏ ਦੇਖ ਲੈ ਤੂੰ, ਫੋਟੋਆਂ ਦੇਖ ਲੈ, ਹੁਣ ਦੇਖ ਲਈ,
ਮਾਸੜ, ਰੋਪੜ ਜਾ ਕੇ ਤੈਨੂੰ ਮਹਿੰਗੀਆਂ ਪੈਣੀਆਂ ਦੇ ਫਿਰ
ਕਿੰਨਾ ਫਰਕ ਹੋਣਾ।
ਹੈਂ
ਆਹੋ ਵੀ ਇੱਕ ਚੀਜ਼ ਨਾਲ ਦੋ।
ਫਿਰ ਕੁਲਚੇ ਛੋਲੇ ਗੋਲ ਗੱਪੇ ਵੀ ਖਾਣੇ ਤੇ।
ਲੈ ਲੈ ਇਹ ਜੇ ਨਹੀਂ ਹੈਗਾ। ਹਾਂ ਅਸੀਂ ਘੜੀਸਣਾ ਇਹ ਜਿਹੇ ਟਾਈਮ ਗੱਲ ਉਧਰ ਮੈਚ ਹੋਣਾ ਟਾਈਮ ਹੋਣਾ, ਉਧਰ ਅਸੀਂ ਲੈ ਕੇ ਟਾਈਮ ਟੱਪ ਜਾਣਾ ਵੀ ਆ ਜਾ ਚੱਲ ਚੱਲੀਏ।
ਹਾਂ।
ਅਸੀਂ ਤਾਂ ਜੁੱਤੀ ਦੀ ਕਹਿ ਸੂਟ ਨਹੀਂ ਪਸੰਦ ਕਰਦਾ ਸੀ ਛੇਤੀ ਹੈਂ।
ਸਕੀਮੀ।
ਉਹਨਾਂ ਨੂੰ ਮੈਂ ਲਾ
ਹਾਂ
ਮਾਸੜ,
ਹੀ ਹੁੰਦਾ ਵੀ ਲੈ ਲਈਏ ਜਦੋਂ ਮਿਲਦਾ।
ਕਿਤੇ ਕਹਿੰਦਾ ਉਹ ਧੌਲੇ ਉਹੀ ਤਾਂ ਨਹੀਂ ਆ ਕੇ ਧੁੱਪਾਂ ਗੱਲ
ਨੂਣ ਵਾਲਾ ਹੱਥ ਲਾ ਕੇ ਨਹੀਂ ਹੈਗੇ ਮਾਸੜ ਦੇ ਧੌਲੇ ਹੈ,
ਹਾਂ
ਆਹੀ ਤਾਂ ਦੱਸਦਾ।
ਤਜਰਬਾ ਬੋਲਦਾ।
ਇਹ ਜਿਹੇ ਸ਼ਹਿਰ ਸਾਨੂੰ ਪਤਾ ਵੀ ਜੇ ਜੀ ਮੈਂਸ ਪਾਣੀ ਟੋਭੇ 'ਚ ਵੜ ਗਈ,
ਜੇ ਤੇ
ਸਹੀ,
ਜਨਾਨੀ ਦੁਕਾਨ 'ਚ ਵੜ ਗਈ, ਇਹ ਤਾਂ ਔਖੀਆਂ ਹੋ ਜਾਂਦੀਆਂ ਕੱਢਣੀਆਂ।
ਔਖੇ ਹੋਏ ਨਹੀਂ ਆ।
ਹਾਂ ਪਰ ਅਸੀਂ ਛੱਡਣੀ ਹੁੰਦੇ ਕਿ ਪਾਣੀ 'ਚ ਆ ਵੀ ਛੋਟੀ ਛੱਪੜੀ ਢਿੱਲਾ ਪਿਆ ਤੇਰੇ ਬਾਹਰ, ਠੀਕ ਨੀ?
ਠੀਕ ਠੀਕ ਆ।
ਇਹ ਜਿਹਾ ਕੰਮ ਹੈ।
ਅਹ
ਆਲਾ ਕੱਲ੍ਹ ਦਾ ਨਵਾਂ ਹੀ ਕੰਮ ਚੱਲਿਆ ਵਾ।
ਚੱਲ ਕੋਈ ਨਹੀਂ।
ਹਾਂ ਜ਼ਿਆਦਾ ਹੈ ਤਾਂ ਕੋਈ ਨਹੀਂ ਆ, ਦੂਆ ਨੰਬਰ ਆ ਗਿਆ। ਜੇ ਅੱਜ ਕਹਿੰਦੇ ਨਾ ਇਹ ਪੈਰ ਛੋਟੀਆਂ ਰਹਿ ਗਈਆਂ, ਇਹ ਕਹਿੰਦੇ ਦੁਕਾਨ ਵਾਲੇ ਨੂੰ ਮੋੜ ਆਉਣੀ ਵੀ ਲੈ ਲਈ ਜਾ, ਮੁੜ ਤਾਂ ਵੈਸੇ ਜਾਂਦੀਆਂ ਇਹ, ਪਰ ਸਾਡੇ ਬੱਸ ਦਾ ਕੰਮ ਨਹੀਂ ਹੈਗਾ, ਸਮਝਿਆ?
ਹਾਂ, ਫਿਰ ਪੰਗਾ। ਹਾਂ, ਫਿਰ ਆਹ ਚੱਕਰ ਪੈਂਦਾ ਨਾ। ਹਾਂ, ਹੂੰ, ਸਹੀ ਬਾਤ ਆ।
ਜੇ ਅੱਜ ਕਹਿੰਦੇ ਵੀ ਛੋਟੀਆਂ, ਕੱਲ੍ਹ ਨੂੰ ਤੀਹ ਹੋਰ ਆ ਜਾਣ ਨੰਬਰ, ਫੇਰ ਕਿੰਨੇ 'ਚ ਪੈ ਗਿਆ ਜੋੜਾ?
ਉਹ ਆ ਜਾਣਾ।
ਬਾਰਾਂ ਤੇਰਾਂ ਸੌ ਦਾ ਇੱਧਰ ਪੈ ਜਾਣਾ, ਮਹਿੰਗਾ ਪੈ ਗਿਆ ਸੌਦਾ।
ਇਹਦਾ ਫਿਰ ਮੈਂ ਮਹਿੰਗਾ ਪੈ ਗਿਆ ਇਹਦਾ ਕੰਮ।
ਆਹ ਤਿਆਰੀ ਆ
ਤਿਆਰੀ ਮੇਰੇ ਵਾਲੀ ਇਹਦੇ ਤੇ ਵੱਧ ਪੱਕੀ ਜਿਹੜੀ ਉਹਨੂੰ ਦੱਸਦਾ ਨਹੀਂ ਹੈਗਾ।
ਤਿਆਰੀ ਬਾਈ ਜ- ਅਹ ਦਲਵੀਰ ਦੀ ਜੀਰੀ ਆ
ਹਾਂ
ਤੇਰੇ ਬਰਾਬਰ ਹੀ ਲੱਗੀ।
ਇਹਦਾ ਤਕਰੀਬਨ ਆ ਹੀ ਗਈ ਬਸ।
ਬਰਾਬਰ ਹੀ ਲੱਗੀ ਵੀ ਇਹ
ਕਿਹੜਾ ਬੀਜ ਆ ਇਹ?
ਬਸ ਹਫਤੇ ਦੇ ਵਿੱਚ ਵਿੱਚ ਬਾਈ ਆਏ ਜਾਣੀ ਆ ਜੀਰੀ।
ਚਾਰ ਸੌ ਅਠਾਹਠ, ਉਹ ਵੀ ਚਾਰ ਸੌ ਅਠਾਹਠ।
ਚਾਰ ਸੌ ਅਠਾਹਠ ਹੈ।
ਅੱਗੇ ਦੇ ਵੀ ਥੱਲੇ ਵਾਲਾ ਪੱਕਿਆ ਕਿਹੜਾ?
ਮੇਰੇ ਵਾਲੇ ਵੀ ਆਪਣੇ ਪੱਕੇ ਖੜਾ
ਬਸ ਉਹਨੇ ਤਾਂ ਬਾਈ ਇਹ ਕਰ ਲਏ।
ਹਾਂ
ਹੂੰ,
ਬਈਏ ਕਰੇ ਨਹੀਂ, ਬਈਆਂ ਨੂੰ ਪੁੱਛਦਾ ਫਿਰਦਾ ਹਲੇ ਮੈਂ, ਟੱਕਰਦਾ ਨਹੀਂ ਭਈਆ ਕੋਈ।
ਚੱਲ ਮਿਲ ਜੂਗੇ।
ਯਾਰ ਭਈਆਂ ਨਾਲ ਤੇ ਨਾ ਇਹਨਾਂ ਨੂੰ ਦੇਖਦੇ ਬਿੰਦਰਾਂ ਨੂੰ ਪੁੱਛ ਲੂੰਗੇ ਵੀ ਇੱਕ ਫਾਂਟ ਲਾ ਲੈਣ, ਜਿੰਨੀ ਕੁ ਸਵਾਰੀ ਭਾਈ ਹਰੀਓ ਹੋ ਗਈ ਉਹ ਜੋਖ ਲੂੰਗੇ, ਉਨੀ ਦੇ ਦਾਂਗੇ ਯਾਰ।
ਉਨੀ ਦੇ ਦੀ। ਹਾਂ ਹਾਂ, ਸਸਤਾ।
ਠੀਕ ਆ, ਭਈਆਂ ਨਾਲ ਸਸਤਾ ਕੰਮ ਪੈ ਜਾਣਾ ਆਪਾਂ ਨੂੰ।
ਮਸ਼ੀਨ ਆ ਉਹ ਖੇਚਣਾ ਬਹੁਤ।
ਜਾਨੋਂ ਉਹਨਾਂ ਦੇ ਵੀ ਗੱਦਰ ਹੋ ਜਾਣੀ ਆ, ਗੱਦਰ ਨੂੰ ਵਢਾ ਕੇ ਆਪਾਂ ਸਕਾ ਲਾਂਗੇ, ਮਾੜਾ ਮੋਟਾ ਕੋਈ ਅੱਧਾ ਪੱਲਰ ਪਊਗਾ ਹੀ, ਵੀ ਉਹਨਾਂ ਨੂੰ ਉਨੀ ਜਗ੍ਹਾ ਤੇ ਪੈਸੇ ਦੇ ਦੋਗੇ, ਥੋੜੀ ਜਗ੍ਹਾ ਨੂੰ ਟੱਕ ਕੱਟ ਲੱਗਣਾ, ਵੀਘਾ ਕਠਾਉਂਗਾ ਇੰਨਾ ਕੁ ਛੋਟਾ ਜਿਹਾ,
ਹਾਂ, ਸਕਾ ਲਈ। ਹਾਂ ਹਾਂ ਹਾਂ, ਠੀਕ ਆ, ਇਹ ਕੰਮ ਠੀਕ ਆ ਮਾਸੜ।
ਠੀਕ ਨਹੀਂ ਹੈਗਾ।
ਹਾਂ, ਆਏ ਆ ਨਾ, ਇਹ, ਅਹ, ਜੀਰੀ ਦਾ ਝਾੜ ਥੋੜਾ
ਇਹ ਕੰਮ ਲੋਟ ਰਹਿਣਾ ਇਹਦਾ।
ਹੁਣ ਮਲਕੀਤ ਸਿੰਘ ਮੈਂ ਦੱਸਦਾ ਤਾਂ ਇਹਨਾਂ ਦੇ ਪਿੱਛੇ ਝੱਲੀਆਂ ਖੇਤ ਰਸਤੇ ਨੂੰ ਹੈਗਾ, ਮੰਨ ਲਓ ਕਿੱਲੇ ਡੇਢ ਕਿੱਲੇ ਦੀ ਫਾਂਟ ਲਾ ਕੇ ਲੈ ਗਏ ਬੰਦੇ, ਵੀ ਉਹ ਹਰੀਓ ਜੋਖਦੀ, ਕਹਿੰਦਾ ਅਗਲੇ ਨੂੰ ਨਹੀਂ ਅਸੀਂ ਜਿਹੜੀ ਦੇ ਤੇ ਪੈਸੇ ਦੇ ਤੇ ਉਹਦੇ ਨਾਲ ਦੇ।
ਟੁੱਟ ਜਾਂਦਾ। ਹਾਂ ਹਾਂ ਹਾਂ, ਮੈਂ ਵੀ ਤਾਂ ਨਾਲੇ ਤਾਂ
ਹਾਂ
ਹੂੰ ਪਿਛਲੀ
ਮੈਂ ਵੀ ਨਾਲੇ ਤਾਂ
ਵੀ ਠੀਕ ਹੈ,
ਆ
ਪਿਛਲੀ ਵਾਰੀ।
ਇਹਦੇ 'ਚ ਕੋਈ ਉਹ ਨਹੀਂ ਹੈਗਾ, ਅਸੀਂ ਤਾਂ ਜਦ ਪੈਸੇ ਦੇਣੇ ਆ ਕਰ ਦਾਂਗੇ।
ਉਹ ਬਾਈ ਵੀ ਕਹਿੰਦੇ ਕੋਈ ਚੱਕਰ ਨਹੀਂ, ਕਹਿੰਦਾ ਤੂੰ ਆਪਣਾ ਯਾਰ ਕੰਮ ਸਾਰ ਲੈ, ਹੋਊਗਾ ਕਹਿੰਦਾ ਪੰਜਾਹ ਕਿਲੋ ਦਾਣੇ ਮੇਰੇ ਘਰਾਂ ਫੜਾ ਦੀ।
ਹਾਂ
ਹੂੰ
ਹਾਂ ਚੱਲ ਦਾਣੇ ਕਿਆ ਉਹ ਅਗਲਾ ਕਹੇ ਵੀ ਜਿੰਨੇ ਜੋਖ ਤੇ ਉਹਦੇ ਪੈਸੇ ਦੇ ਦੇਣੇ ਆ।
ਹਾਂ
ਦਾਣੇ ਦਾ ਫਿਰ ਸੁੱਕ ਕੇ ਵਜਨ ਘਟਾ ਦੇਣਾ, ਜੇ ਆਪਾਂ ਅਗਲੇ ਦੇ ਹਰੇ ਵੱਢ ਕੇ ਸੁਕਾ ਕੇ ਅਗਲੇ ਨੂੰ ਕਰੂੰਗੇ
ਹੂੰ
ਹਾਂ
ਇੰਨਾ ਵੀ ਨਹੀਂ ਫਿਰ ਉਹ ਕਰਨਾ ਪੈਣਾ। ਜਿੰਨੇ ਆਪਾਂ ਨੇ ਹਰੀ ਜੋਖ ਦੇਣ ਜਿਹੇ ਜਿਹੇ ਹੈਗੇ ਆ ਉਹਦੇ ਹਿਸਾਬ ਨਾਲ ਪੈਸੇ ਦੇ ਦਾਂਗੇ।
ਹਾਂ, ਪੈਸੇ ਦੇ ਦੇ। ਹਾਂ, ਘਾਟ
ਹੂੰ
ਜੇ ਨਾ ਗੱਲ ਬਣੀ ਫਿਰ ਅੱਤ ਦੀ ਅਜ ਤਾਂ ਭਈਏ ਹੈਗੇ ਹੀ ਆ।
ਬਾਅਦ ਦੇਖੀ
ਉਹ ਤਾਂ ਹੈ।
ਭਈਆਂ ਦਾ ਇੱਕ ਤਾਂ ਪ੍ਰੋਸੈਸ ਲੰਬਾ ਚੱਲ ਪੈਣਾ, ਉਹਨਾਂ ਨੇ ਹਫਤਾ ਲਾਉਣਾ,
ਹਾਂ,
ਫਿਰ ਵਿੱਚ ਮੀਂਹ ਗਿਣੀ ਦਾ
ਇੱਕ ਦੋ ਦਿਨ ਵੱਢਣੇ ਤੇ ਲੱਗਦੇ ਨੇ, ਚਾਰ ਪੰਜ ਦਿਨ ਫੁੱਲਣੇ ਤੇ ਲੱਗਦੇ, ਝਾੜਦੇ ਨੂੰ ਫਿਰ ਉਨਾ ਨੁਕਸਾਨ ਉਹਨਾਂ ਨੂੰ ਵਿੱਚ ਛੱਡ ਦੇਣਾ,
ਜੇ ਮਾਸੜ ਮੀਂਹ ਆ ਜਾਵੇ ਉਂਗਰ ਲਾ ਜਾਂਦੀ ਹੈ ਫੇਰ ਹੇਠਾਂ ਹੀਟ ਨਾਲ।
ਉਂਗਰ ਲੱਗ ਜਾਂਦੀ ਆ। ਮੀਂਹ ਤੇਰੇ ਸਾਹਮਣੇ ਆ ਦੇ ਲੈ, ਕੱਲ ਦਾ ਦਿਨ ਵੀ ਲਿਖਿਆ ਹੈਗਾ, ਅੱਜ ਫਿਰ ਹੁਣ ਬੱਦਲ ਫੇਰ ਚੜ ਗਿਆ, ਕਿਆ ਪਤਾ ਬੱਦਲ ਦਾ ਕੁਝ ਨਹੀਂ ਪਤਾ ਲੱਗਦਾ ਹੈਗਾ,
ਬੱਦਲ ਬਾਈ ਹੋ ਗਈ ਬਾਈ, ਲੈ ਦੇਖੋ ਜੀ ਬੱਦਲ ਹੋਇਆ ਵਾ ਐਨ ਪੂਰਾ।
ਇੱਕ ਦਿਨ ਛੱਡ ਕੇ ਪੈਂਦਾ ਹੀ ਆ।
ਪੈਂਦਾ ਹੀ ਹੈ। ਬੱਟ ਆ ਜਿਹੜੇ ਬੱਟ ਅੱਜ ਹੁਣ ਆ ਦੱਸਦਾ, ਹੁਣ ਜਿਹੜੇ ਖੜੇ ਨੂੰ ਗਰਮੀ ਆਈ ਜਾਂਦੀ ਹੈ, ਇਹੀ ਕਹਿੰਦਾ ਮੈਂ ਘੜੀ ਜ਼ਮੀਨ ਚੜਿਆ ਹੋਣਾ ਜਦੇ
ਹੂੰ ਆਉਂਦੀ ਆ।
ਝਾੜੇ ਚੜੇ ਇਹ ਤਾਂ।
ਇਹ 'ਚ ਬਿਮਾਰ ਹੁੰਦੇ ਆ,
ਹੂੰ
ਹੂੰ
ਜਾਂ ਗਰਮ ਸਰਦ ਹੋ ਜਾਣਾ ਬੰਦਾ, ਗਰਮੀ ਆਈ ਉੱਪਰ ਦੇ ਮੀਂਹ ਪੈ ਜਾਣਾ, ਉਹਦੇ 'ਚ ਬਿਮਾਰ ਹੁੰਦਾ ਨਾ।
ਹੂੰ ਇਹ ਤਾਂ ਹੈ।
ਚੱਲ ਫਿਰ ਸੀ
ਅੰਦਰ ਨੂੰ।
ਅੱਛਾ ਨੇ
ਸਤਿ ਸ੍ਰੀ ਅਕਾਲ ਜੀ।
ਰਵਿੰਦਰ ਕਿੱਦਾਂ?
ਬਹੁਤ ਵਧੀਆ, ਠੀਕ ਠਾਕ ਹੈ।
ਹੂੰ ਜੀਰੀ ਠੀਕ ਆ ਤੇਰੀ?
ਠੀਕ ਹੈ, ਠੀਕ ਹੈ।
ਦੇਖ ਕੇ ਆਏ ਤੇ ਸੀ ਜੀਰੀ ਇੱਕ ਦਿਨ।
ਅੱਛਾ, ਵਧੀਆ।
ਹੂੰ ਵਧੀਆ ਜੀਰੀ, ਵਧੀਆ।
ਤੱਗੀ ਜੀ ਵੀ ਤੇਰੇ ਹੈਗੀ ਆ।
ਹਾਂ ਲੱਗੀ 'ਚ ਜਿਹੜੀ ਹੈਗੀ ਆ ਖੜੀ ਆ ਉੱਥੇ ਹੀ
ਤੱਗੀ ਜੀ
ਹਾਂ, ਉੱਥੇ ਖੜੀ ਹੈ।
ਬਿਮਾਰੀ ਵਧੀ ਤਾਂ ਨਹੀਂ ਹੈਗੀ, ਚੱਲ ਹੈਗੀ ਆ ਉਹ ਪਤਾ
ਕਾਹਦੀ ਬਿਮਾਰੀ?
ਪਤਾ ਨਹੀਂ ਕਾਹਤੇ ਹੋਈ ਆ ਉਹ।
ਨਹੀਂ ਪੀਲੇ ਜੀ ਹੋਈ ਵੀ ਗੱਭੇ ਦੋ ਕੁ ਮਿੰਟੇ ਜਿੰਨੀ ਨਾ
ਕਦੇ ਵੰਡ ਚ ਤੱਗੀ ਐ ਗੋਲ
ਅੱਛਾ, ਸੁੱਕਿਆ ਤਾਂ ਨਹੀਂ ਜਿਕਣਾ?
ਸੁੱਕਿਆ ਨਹੀਂ ਹੈਗਾ ਉਹ ਪੱਕੇ ਜਿਹੜਾ
ਨਹੀਂ।
ਪੀਲਾ ਹੋ ਗਿਆ, ਪੀਲਾ ਪੱਤਾ।
ਪੱਤਾ ਵੀ ਹੋ ਗਿਆ।
ਚਲੋ ਠੀਕ ਹੈ, ਇਹਦੀ ਨਜ਼ਰ ਤੇ।
ਹਾਂ, ਇਹ ਤਾਂ
ਕਹਿੰਦੇ ਗਾਂ ਨਾ ਨਾ ਵੱਜ
ਨਹੀਂ ਠੀਕ ਆ, ਤੇਰੀ ਜੀਰੀ ਚ ਹਵਾ ਕ੍ਰਾਸ ਹੁੰਦੀ, ਜਿਹੜੀ ਪਿੰਡ ਵਾਲੀ ਜੀਰੀ ਨਾਲ ਨਾ ਤੇਰੀ ਉਹ ਜੀਰੀ ਟੌਪ ਦੀ ਆ।
ਹਾਂ, ਜ਼ਮੀਨ
ਉਹ ਬੀਜ ਦਾ ਫਰਕ ਹੈ,
ਬੀਜ ਦਾ ਹੀ ਫਰਕ ਆ ਮਾਸੜ, ਉਹ
ਦਾ ਵੀ ਫਰਕ ਆ ਮਾਸੜ।
ਜ਼ਮੀਨ ਦਾ ਹੀ ਫਰਕ ਹੈ, ਸਿੱਧੀ ਹੈ।
ਸਿੱਧੀ ਲੱਗੀ ਵੀ ਥੋੜੀ ਜੀ, ਜਿਹੜੀ ਆਹ ਇਹਨਾਂ ਦੀ ਜੀਰੀ ਸੰਘਣੀ ਬਹੁਤ ਆ, ਥੋੜੀ ਜ਼ਿਆਦਾ ਸੰਘਣੀ ਆ।
ਇਹ
ਹੂੰ ਵੀ ਚਲੋ
ਹੂੰ
ਤੇ
ਬਾਈ ਬਾਕੀ ਬੈਠੇ ਆ ਮੋਟਰ ਪਰ ਆਪਣਾ ਹਾਸੀਆਂ ਖੇਡੀਆਂ ਖੇਡ ਰਹੇ ਆ, ਮੌਸਮ ਠੰਡਾ ਹੈ ਹੈ
ਨਾ ਨਾ ਮੀਂਹ ਆਊ।
ਮੌਸਮ
ਪਰ ਇੱਥੇ ਠੰਡਾ ਲੱਗਦਾ, ਜਾਂ ਬਾਹਰ ਨਿਕਲਦੇ ਆ ਪਹੀ ਜੀ ਖੜਦੇ ਆ ਧੁੱਪਾਂ 'ਚ ਫੇਰ ਗਰਮ ਬਹੁਤ ਹੈ।
ਆਓ ਲੈ ਲਾ, ਸਾਰੀਆਂ ਗਰਮੀਆਂ ਚ ਪਾਣੀ ਨਹੀਂ ਮੰਗਾਇਆ ਮਾਸੜ ਤੇ, ਹੁਣ ਭੱਜ ਕੇ ਪਾਣੀ ਮੰਗਾਇਆ।
ਹਾਂ ਅੱਜ ਪਾਣੀ ਦੀ ਬੋਤਲ ਮੰਗਾਈ ਬੈਠੇ ਆ ਕੋਲ ਹੈਂ, ਅੱਜ ਪਾਣੀ ਥਿਆ ਲੱਗ ਗਈ।
ਵੇਖ ਲੈ ਥਿਆ ਲੱਗ ਗਈ ਅੱਜ ਪਾਣੀ ਦੀ।
ਬਾਕੀ ਭਾਈ ਆਪਣਾ ਸੁਖਵੀਰ ਦੇ ਇਹਦੇ ਸੁੱਖੀ ਦੀ ਕੁੜੀ ਦਾ ਕੱਲ੍ਹ ਜਨਮ ਦਿਨ ਤਾਂ ਮਨਾਇਆ, ਇਹਦਾ ਵੀ ਬਹੁਤ ਧੰਨਵਾਦ ਹੈ ਵੀ ਜਿਹਨਾਂ ਇੱਥੇ ਭਾਈ ਪਾਰਟੀ ਕਰੀ ਹੈ।
ਹੂੰ ਪਾਰਟੀ ਕਰੀ।
ਆਪਾਂ ਨੇ ਵੀਡੀਓ ਹੀ ਪਾਈ ਤੀ, ਬਹੁਤ ਵੀਰਾਂ ਦੇ ਕਮੈਂਟ ਆਏ, ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਹੈ, ਬਹੁਤ ਪਿਆਰ ਦਿੱਤਾ ਉਹਨਾਂ ਨੇ ਵੀ, ਵੀ ਗੁਰਸਿਫਤ ਨੂੰ ਭਾਈ ਐਂ ਲਿਖ ਕੇ ਵੀ ਮੁਬਾਰਕਾਂ ਜੀ ਇਹਨਾਂ ਨੂੰ ਸਾਰਿਆਂ ਨੂੰ, ਉਹਨਾਂ ਦਾ ਵੀ ਆਪਾਂ ਨੇ ਧੰਨਵਾਦ ਕਰਦੇ ਹਾਂ। ਫੇਰ ਦੁਬਾਰੇ ਆਪਾਂ ਨੇ ਜਦ ਕਮੈਂਟਾਂ 'ਚ ਵੀ ਧੰਨਵਾਦ ਕਰਤਾ, ਅਸੀਂ ਤਹਿ ਦਿਲੋਂ ਭਾਈ ਫੇਰ ਦੁਬਾਰੇ ਧੰਨਵਾਦ ਕਰਦੇ ਸਾਰੇ ਵੀਰਾਂ ਦਾ ਵੀ ਜਿਹੜੇ ਸਾਨੂੰ ਇੰਨਾ ਪਿਆਰ ਦਿੰਦੇ ਆ। ਮਾਲਾ ਪਿੰਡ ਨੂੰ ਹੈ, ਇੱਕ ਨਹੀਂ ਇੱਕ ਤਾਂ ਹੋਵੇ ਚੱਲ ਇੱਕ ਬਲੌਗਰ ਆ, ਪੱਚੀ ਤੀਹ ਬੰਦੇ ਆ ਅਸੀਂ ਘੱਟੋ ਘੱਟ।
ਨਗਰ ਵਾਲਾ
ਸਭ ਨੂੰ ਦੇਖਦੇ ਆ,
ਹਾਂ ਵੀ ਸਾਰਿਆਂ ਨੂੰ ਇੱਕ ਆਏ, ਚਲੋ ਆਏ ਹੁੰਦਾ ਵੀ ਇੱਕ ਅੱਧੇ ਬੰਦੇ ਨੂੰ ਦੇਖ ਰਹੇ, ਚਲੋ ਸਾਰਿਆਂ ਨੂੰ ਚਾਹੀਦਾ ਜੀ ਦੇਖਣਾ, ਸਾਰਿਆਂ ਦਾ
ਨਗਰ ਵਾਲਾ।
ਚਾਹੇ ਮਾਸੜ ਸਾਨੂੰ ਇੱਕ ਮਿੰਟ ਦੇਖੇ ਯਾਰ, ਪਰ ਦੇਖਦੇ ਸਭ ਨੂੰ।
ਮਾਣ ਤਾਣ ਜ਼ਰੂਰੀ ਹੁੰਦਾ। ਹਾਂ ਦੇਖਦੇ ਆ, ਮੈਂ ਤੁਹਾਨੂੰ ਦੱਸਦਾ ਵੀ ਹੁਣ ਉੱਥੇ ਭਲਵਾਨ ਘੁਲਦੇ ਆ, ਸਮਝਿਆ।
ਹੂੰ ਹਾਂ।
ਅਸੀਂ ਮੈਂ ਤਾਂ ਇੱਥੇ ਹੀ ਗਿਆ ਤਾ, ਚੱਲ ਇਹਦੇ ਨਾਨਕੇ ਗਿਆ ਤਾ ਮੜੌਲੀ, ਮੈਂ ਕਹਿੰਦਾ ਸੌ ਡੇਢ ਸੌ ਭਲਵਾਨ ਆਇਆ ਪਤਾ ਵੀ ਘੁਲ ਕੇ ਹਰੇਕ ਹੀ ਉੱਥੇ ਆਉਂਦਾ ਤਾਂ ਚਲੋ ਸਾਰਿਆਂ ਦਾ ਮਾਣ ਤਾਣ ਅਗਲਾ ਕਰਦਾ ਤਾ, ਜਿੰਨਾ ਕੁ ਸਰਦਾ ਤਾਂ ਹਰੇਕ ਹਰੇਕ ਦਾ ਕਰਦਾ ਤਾ।
ਹੂੰ ਆਇਆ ਪਤਾ ਕਰਦਾ ਤਾ। ਹੂੰ ਹੂੰ
ਨਹੀਂ ਅਗਲਾ ਕਹਿੰਦਾ ਵੀ ਇੱਕ ਦਾ ਹੀ ਕਰਨਾ ਵੀ ਅਸੀਂ ਤਾਂ ਭਾਈ ਅਸੀਂ ਤੁਹਾਡਾ ਭਾਈ ਸਾਰਿਆਂ ਦਾ ਫੇਰ ਧੰਨਵਾਦ ਕਰਦੇ ਵੀ ਬਹੁਤ ਵਧੀਆ ਤੁਸੀਂ ਸਾਰਿਆਂ ਨੂੰ ਸਾਨੂੰ ਦੇਖਦੇ ਆ ਪਿੰਡ ਤੋਂ, ਕਿਉਂ ਕੋਈ ਕੋਈ ਚੀਜ਼ ਦਿਖਾਉਂਦਾ, ਕੋਈ ਕੁਛ ਦਿਖਾਉਂਦਾ, ਜਿਹਦੇ ਜਿਹਦਾ ਜਿੱਥੇ ਲੋਟ ਆ ਗਿਆ ਅਗਲਾ ਦਿਖਾਉਂਦਾ ਹੀ ਦਿਖਾਉਂਦਾ।
ਹੂੰ ਹੂੰ ਇਹ ਤਾਂ।
ਵੀ ਜਿੱਕਣਾ ਹੁਣ ਫਸਲ ਬਾੜੀ ਚੱਲਦੀ, ਹੁਣ ਆਪਾਂ ਫਸਲ ਬਾੜੀ ਬਾਰੇ ਦੱਸੀ ਜਾਂਦਾ, ਜਿੰਨਾ ਕੁ ਸਾਨੂੰ ਤਜਰਬਾ ਅਸੀਂ ਦੱਸੀ ਜਾਂਦੇ। ਬਾਕੀ ਜਿਨ੍ਹਾਂ ਨੂੰ ਹੋਰ ਸਾਡੇ ਨਾਲ ਤਾਂ ਅਸੀਂ ਤਾਂ ਆਟੇ 'ਚ ਨੂਣ ਨਹੀਂ ਹੈਗੇ, ਅਸੀਂ ਤਾਂ
ਹੂੰ।
ਸਹੀ ਗੱਲ ਹੈ।
ਇੱਕ ਇੱਕ ਦੋ ਦੋ ਕਿੱਲੇ ਵਾਲੇ ਬਾਈ ਪੰਜਾਹ ਪੰਜਾਹ ਸੱਠ ਸੱਠ ਸੱਤਰ ਸੌ ਸੌ ਕਿੱਲੇ ਵਾਲੇ ਬੈਠੇ ਆ,
ਉਹ ਤਾਂ ਹੈ।
ਹੂੰ।
ਵੀ ਉਹਨਾਂ ਸਾਡੇ ਨਾਲ ਤੇ ਵੱਧ ਤਜਰਬਾ, ਵੀ ਸਾਨੂੰ ਉਹਨਾਂ ਦੀ ਚੀਜ਼ ਜਿਹੜੀ ਦੱਸੀ ਵਧੀਆ ਲੱਗਦੀ, ਅਸੀਂ ਵੀ ਪਰਖਦੇ ਆ, ਦੱਸਦੇ ਵੀ ਮਾਸਟਰ ਜੀ ਅਸੀਂ ਐਂ ਕਰਿਆ ਤਾਂ ਚਲੋ ਹੋਰ ਨੂੰ ਵੀ ਦੱਸਦੇ, ਅਸੀਂ ਇੱਕ ਦੋ ਨੂੰ ਹੋਰ ਨੂੰ ਦੱਸੀ ਦੇ ਲਾਗ ਪਾਸ ਵੀ ਬਾਈ ਐਂ ਗੱਲ ਆਈ ਦੀ ਵੀ ਤਜਰਬਾ।
ਬਿਲਕੁਲ।
ਚਲੋ ਠੀਕ ਹੈ, ਇਹ ਚੀਜ਼ ਤਾਂ ਆਪਾਂ ਇਹੀ ਕੰਮ ਵਾਸਤੇ ਪਾਉਂਦੇ, ਇੱਕ ਅਸੀਂ ਐਂ ਨਹੀਂ ਕਹਿੰਦੇ ਵੀ ਹੈਗੇ ਪੈਸਿਆਂ ਕਰਕੇ ਹੀ ਪਾਉਂਦੇ ਆ, ਵੀ ਚੀਜ਼ ਆਪਾਂ ਜਿਹੜੀ ਦਿਖਾਉਂਦੇ ਆ ਤੁਹਾਨੂੰ ਵਧੀਆ ਦਿਖਾਉਣੀ ਆ।
ਹੂੰ।
ਇਹ ਨਹੀਂ ਹੈਗਾ ਵੀ ਡੁਪਲੀਕੇਟ ਬਣਾ ਕੇ ਦਿਖਾ ਦੇਣੇ ਵੀ ਆਹ ਜੀ ਐਂ ਕਰਤਾ ਐਂ ਕਰਤਾ। ਵੀ ਜਿਹੜੀ ਚੀਜ਼ ਉੱਪਰ ਲਿਖੀ ਵੀ ਉਹੀ ਚੀਜ਼ ਵਿੱਚ ਹੋਊਗੀ, ਇਹ ਨਹੀਂ ਹੈਗਾ ਵੀ ਵਿਊਆਂ ਵਾਸਤੇ ਅਸੀਂ ਮੂਹਰੇ ਕੁਛ ਲਿਖ ਕੇ ਪਾ ਦੇਣਾ ਸਾਰਾ ਕੁਛ। ਆਪਾਂ ਤਾਂ ਹੀ ਕਹਿੰਦੇ ਵੀ ਆਪਾਂ ਇੱਕ ਇਹ ਨਹੀਂ ਹੈਗਾ ਵੀ ਗਲਤ ਪਾਉਣੀ, ਅਸੀਂ ਘਰ 'ਚ ਬੈਠ ਕੇ ਜਿੱਥੇ ਮਰਜ਼ੀ ਬੈਠ ਕੇ ਦੇਖੋ ਇਹਨੂੰ ਵੀ ਐਂ ਤਸੱਲੀ ਆ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਵਲੋਗ ਵਿੱਚ।
ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਕਾਲ ਜੀ।